ਜਦ ਤੱਕ ਕੋਈ ਗਰੀਬ ਮਰਦਾ ਨਹੀਂ ਜਾਂ ਕਿਸੇ ਦਾ ਕੋਈ ਜਾਨੀ ਨੁਕਸਾਨ ਨਹੀਂ ਹੁੰਦਾ ਜਾਂ ਕਿਸੇ ਗਰੀਬ ਦਾ ਘਰ ਢਹਿ ਢੇਰੀ ਨਹੀਂ ਹੁੰਦਾ, ਉਦੋਂ ਤੱਕ ਨਾ ਤਾਂ ਕੋਈ ਸਰਕਾਰ ਸੁਣਵਾਈ ਕਰਦੀ ਹੈ ਤੇ ਨਾ ਹੀ ਕੋਈ ਮੀਡੀਆ ਇਹਨਾਂ ਤੱਕ ਪਹੁੰਚ ਕਰਦਾ ਹੈ। ਅੱਜ ਸਾਡੇ ਨਾਲ ਇੱਕ ਐਸਾ ਪਰਿਵਾਰ ਹੈ ਜਿਨ੍ਹਾਂ ਨੇ ਸਾਡੇ ਤੋਂ ਮਦਦ ਦੀ ਗੁਹਾਰ ਲਾਈ ਹੈ ਤੇ ਆਪਾਂ ਇਹਨਾਂ ਦੇ ਪਰਿਵਾਰ ਦੀ ਸਾਰੀ ਸਮੱਸਿਆ ਤੁਹਾਡੇ ਨਾਲ ਸ਼ੇਅਰ ਕਰਾਂਗੇ ਤੇ ਇਹਨਾਂ ਦੇ ਘਰ ਦੇ ਹਾਲਾਤ ਵੀ ਤੁਹਾਨੂੰ ਦਿਖਾਉਣੇ। ਨਾਮ ਹੈ ਅਮਨ ਤੋਂ?
ਅਮਨਦੀਪ ਸਿੰਘ ਜੀ।
ਅਮਨਦੀਪ, ਠੀਕ। ਕੀ ਸਮੱਸਿਆ ਤੁਹਾਡੀ? ਕੈਮਰਾ ਤੁਹਾਡੇ ਸਾਹਮਣੇ ਹੈ, ਤੁਸੀਂ ਜੋ ਵੀ ਕੁਝ ਕਹਿਣਾ ਚਾਹੁੰਦੇ ਹੋ ਆਪਣੇ ਘਰ ਦੇ ਬਾਰੇ, ਜੋ ਵੀ ਤੁਹਾਡੀ ਸਮੱਸਿਆ ਹੈ, ਤੁਸੀਂ ਲੋਕਾਂ ਨਾਲ ਦੱਸ ਸਕਦੇ ਹੋ, ਇਸ ਵਕਤ ਸ਼ੇਅਰ ਕਰ ਸਕਦੇ ਹੋ।
ਹਾਂਜੀ ਹਾਂਜੀ ਸਰ, ਸਮੱਸਿਆ ਤਾਂ ਇਹੀ ਹੈ ਜੀ ਬਸ ਵੀ ਸਾਡਾ ਨਾ ਮੰਨ ਕੇ ਚੱਲੋ ਸਰਕਾਰਾਂ ਨਾ ਤਾਂ ਕੁਛ ਕਰਦੀਆਂ ਹੈਗੀਆਂ ਜੀ, ਨਾ ਸਰਕਾਰਾਂ ਕਰਦੀਆਂ, ਨਾ ਮੰਨ ਕੇ ਚੱਲੋ ਵੀ ਸਰਪੰਚ ਮੈਂਬਰ ਕਰਦੇ ਹੈਗੇ ਆ।
ਹਾਂ ਜੀ।
ਫਾਰਮ ਲੈ ਲੈਂਦੇ ਆ ਹੱਥੋਂ ਸਰਪੰਚ ਮੈਂਬਰ, ਬਸ ਜਦੋਂ ਸਰਪੰਚੀ ਆ ਜਾਂਦੀ ਆ ਉਹਨਾਂ ਪੱਲੇ ਹੀ ਹਨਾ, ਉਦੋਂ ਮੰਨ ਕੇ ਚੱਲੋ ਸਾਨੂੰ ਕੁਛ ਨਹੀਂ ਦਿੱਤਾ ਜਾਂਦਾ ਜੀ।
ਜੀ। ਜੀ,
ਸਾਡੇ ਘਰ ਦੀਆਂ ਹੱਥਾਂ ਅਸੀਂ ਤੰਬੂ ਲਾਈ ਬੈਠੇ ਜੀ ਘਰਾਂ ਦੇ ਵਿੱਚ ਆ ਮੀਂਹ ਦੇ ਕਾਰਨ ਵੀ, ਤੇ ਕਿਉਂਕਿ ਸਰ ਸੱਤ ਇੱਕ ਸਾਡੇ ਦੋ ਮੌਤਾਂ ਹੋਈਆਂ ਜੀ ਜਾਨੀ ਪੱਤੀ ਦੇ ਵਿੱਚ,
ਅੱਛਾ। ਹਾਂ ਹਾਂ
ਤੀਵੇਂ ਮਨੁੱਖ ਦੀਆਂ ਜੀ। ਉਹ ਮੰਨ ਕੇ ਚਲੋ ਉਹਨਾਂ ਦੇ ਉੱਤੇ ਡਾਟ ਡਿੱਗ ਪਈ ਜੀ।
ਠੀਕ ਹੈ।
ਸਰ, ਉਹਨਾਂ ਦਾ ਕਰਿਆ ਗਿਆ ਹੁਣ ਕਰਿਆ ਗਿਆ ਜੀ ਉਹਨਾਂ ਦੀ ਮੌਤ ਹੋਣ ਤੋਂ ਬਾਅਦ।
ਜੀ।
ਸਰ, ਫਿਰ ਪਹਿ ਮੌਤ ਹੋਣ ਤੋਂ ਬਾਅਦ ਕੀ ਫਾਇਦਾ ਜੀ?
ਬਿਲਕੁਲ। ਆਪਾਂ ਹੂੰ ਹੂੰ ਬਿਲਕੁਲ
ਜੇ ਪਹਿ ਜੇ ਪਹਿਲਾਂ ਕੀਤਾ ਜਾਵੇ ਜੀ ਹਨਾ, ਪਹਿਲਾਂ ਇਨਸਾਨ ਦੀ ਜ਼ਿੰਦਗੀ ਬਚਾਈ ਜਾਵੇ, ਫਿਰ ਉਹ ਮੌਤ ਹੋਣ ਤੋਂ ਬਾਅਦ ਕੀ ਫਾਇਦਾ ਜੀ?
ਜੀ। ਚਲੋ ਠੀਕ ਹੈ, ਕੋਈ ਗੱਲ ਨਹੀਂ। ਆਪਾਂ ਮੈਂ ਚਾਹੂੰਗਾ ਪਹਿਲਾਂ ਆਪਾਂ ਤੁਹਾਡੇ ਘਰ ਦੇ ਹਾਲਾਤ ਕੈਮਰੇ ਤੇ ਦਿਖਾ ਦਈਏ, ਲੋਕਾਂ ਨੂੰ ਪਤਾ ਲੱਗ ਜੇ ਕਿ ਕਿਸ ਹਾਲਾਤ ਦੇ ਵਿੱਚ ਤੁਸੀਂ ਰਹਿ ਰਹੇ ਹੋ, ਹਨਾ।
ਹਾਂਜੀ ਹਾਂਜੀ
ਆਜੋ ਮਾੜਾ ਜਿਹਾ ਅੰਦਰ ਆਜੋ, ਆਜੋ ਆਜੋ ਅਮਨ, ਕੋਈ ਗੱਲ ਨਹੀਂ, ਆਜੋ।
ਹੈਨਾ।
ਆ ਇਹਨਾਂ ਦੇ ਇਸ ਵਕਤ ਆਂਢ ਗੁਆਂਢ ਦੇ ਲੋਕ ਵੀ ਇੱਥੇ ਮੌਜੂਦ ਨੇ, ਪਰਿਵਾਰ ਦੇ ਮੈਂਬਰ ਵੀ ਮੌਜੂਦ ਨੇ ਤੇ ਤੁਸੀਂ ਦੇਖ ਸਕਦੇ ਹੋ ਕਿਸ ਹਾਲਾਤ ਦੇ ਵਿੱਚ ਇਹ ਬੈਠੇ ਹੈ। ਤਰਪਾਲਾਂ ਲਾ ਕੇ ਘਰ ਬੇਸ਼ੱਕ ਮਤਲਬ ਛੱਤਾਂ ਪਈਆਂ ਹੋਈਆਂ ਨੇ, ਲੇਕਿਨ ਡਿੱਗਣ ਦੇ ਹਾਲਾਤ ਬਣੇ ਹੋਏ ਹੈ, ਇਸ ਕਰਕੇ ਘਰ ਦੇ ਅੰਦਰ ਰਹਿ ਨਹੀਂ ਸਕਦੇ ਤੇ ਵਿਹੜੇ ਦੇ ਵਿੱਚ ਹੀ ਸਾਰਾ ਸਮਾਨ ਰੱਖ ਕੇ ਇੱਥੇ ਹੀ ਰਹਿਣ ਨੂੰ ਮਜਬੂਰ ਨੇ। ਰੋਟੀ ਪਾਣੀ ਸਾਰਾ ਕੁਝ ਇੱਥੇ ਹੀ ਕੀਤਾ ਜਾਂਦਾ ਇਹਨਾਂ ਦਾ। ਅਮਨ, ਤੁਸੀਂ ਥੋੜਾ ਜਿਹਾ ਨਾ ਆਪਣੇ ਪਰਿਵਾਰ ਦੀ ਸਥਿਤੀ ਬਾਰੇ ਦੱਸੋ, ਅਹ ਕੀ ਪੋਜੀਸ਼ਨ ਹੈ ਇਸ ਵਕਤ ਮਤਲਬ ਤੁਹਾਡੇ?
ਹਾਂਜੀ ਸਰ, ਪੋਜੀਸ਼ਨ ਤਾਂ ਇਹੀ ਹੈਗੀ, ਇਹ ਮੇਰਾ ਬ੍ਰਦਰ ਹੈਗਾ ਜਿਹੜਾ ਮੇਰੇ ਨਾਲ ਖੜਾ ਹੈਗਾ।
ਹਾਂਜੀ। ਜੀ।
ਸਰ, ਇਹਨਾਂ ਦੀ ਮੰਨ ਕੇ ਚੱਲੋ ਚੌਦਾਂ ਸਾਲ ਤੋਂ ਦਵਾਈ ਚੱਲ ਰਹੀ ਹੈ ਜੀ, ਚੌਦਾਂ ਸਾਲ ਮੇਰੇ ਵਿਆਹ ਨੂੰ ਹੋ ਗਏ।
ਜੀ ਜੀ।
ਸਰ, ਉਦੋਂ ਤੋਂ ਇਹ ਦਿਮਾਗੀ ਤੌਰ ਤੇ ਹੋ ਚੁੱਕੇ ਨੇ, ਪਹਿਲਾਂ ਠੀਕ ਸੀਗੀ ਜੀ।
ਜੀ ਜੀ ਜੀ
ਸਰ, ਇਹਨਾਂ ਦੀ ਦਵਾਈ ਵੀ ਆਉਂਦੀ ਹੈਗੀ ਮੰਨ ਕੇ ਚਲੋ ਪੰਜ ਦਿਨਾਂ ਦੀ ਦੋ ਹਜ਼ਾਰ ਰੁਪਏ ਦੀ ਜਾਂ ਹਜ਼ਾਰ ਰੁਪਏ ਦੀ ਮੰਨ ਕੇ ਚਲੋ ਹਨਾ ਜੀ।
ਠੀਕ ਹੈ।
ਉਦੋਂ ਬਾਅਦ ਸਰ ਮੈਂ ਆਂਗਾ ਜੀ, ਮੈਂ ਦਿਹਾੜੀਦਾਰ ਬੰਦੇ ਹੀ ਹਾਂ ਜੀ।
ਜੀ।
ਆਪਾਂ ਕੋਈ ਐ ਨਹੀਂ ਹੈਗੀ ਜਾਂ ਵੱਧ ਹੈ ਨਾ ਜੀ, ਦਿਹਾੜੀਦਾਰ ਬੰਦੇ ਹੀ ਹਾਂ। ਦਿਹਾੜੀ ਦੇ ਨਾਲ ਤੁਸੀਂ ਦੇਖ ਲਓ ਸਰ ਵੀ ਕੀ ਉਹ ਮੰਨ ਕੇ ਲਓ ਖੰਡ ਚਾਹ ਦੇ ਵਿੱਚ ਹੀ ਲੰਘ ਜਾਂਦੀ ਹੈ ਨਾ।
ਜੀ ਜੀ ਜੀ। ਤੇ ਹਾਂ, ਸੱਤ ਮੈਂਬਰਾਂ ਦੇ ਵਿੱਚੋਂ ਮਤਲਬ ਇਕੱਲੇ ਤੁਸੀਂ ਕਮਾਉਣ ਵਾਲੇ ਹੋ ਨਾ?
ਬਸ ਹੋਰ ਕੀ ਬੰਦਾ ਕਰ ਲੂਗਾ ਜੀ। ਹਾਂਜੀ, ਇਕੱਲਾ ਵੀ।
ਤੇ ਬਾਪੂ ਜੀ ਦਾ ਤੁਸੀਂ ਦੱਸ ਰਹੇ ਸੀ ਕੁਛ ਕਿ?
ਇਹਨਾਂ ਦੇ ਸਰ ਨਾ ਮੋਢੇ ਦੇ ਵਿੱਚ ਨੁਕਸ ਪੈ ਗਿਆ ਸੀਗਾ ਪਹਿਲਾਂ ਤਾਂ, ਜਾਣੀ ਮੈਂ ਬਹੁਤ ਮੇਰੇ ਪਿਓ ਨੇ ਕੰਮ ਕਰਿਆ ਹੁਣ ਤੀਕਰ।
ਅੱਛਾ, ਪਹਿਲ ਹੂੰ ਪਹਿਲਾਂ
ਹਾਂਜੀ, ਜਾਣੀ ਚਲੋ ਆਪਦਾ ਪਰਿਵਾਰ ਇਹ ਹੁਣ ਮੇਰੇ ਬੱਚਿਆਂ ਜੀ, ਬਾਕੀ ਸਿਰ ਇੱਧਰ ਵੀ ਹੋ ਜਾਂਦਾ ਸੀਗਾ, ਹੁਣ ਕਿਸ਼ਤਾਂ ਕੱਪੇ ਚੱਕ ਲੈਣੇ ਹਰ ਨਾ, ਕੋਈ ਉਧਰ ਹੋ ਗਿਆ ਹਨਾ।
ਹੂੰ ਹੂੰ ਜੀ।
ਤੇ ਬਾਕੀ ਇਹਨਾਂ ਦਾ ਹੀ ਕੰਮ ਖੜ ਗਿਆ ਸੀਗਾ ਹੁਣ।
ਇਹ ਹੁਣ ਕੰਮ ਕਰਦੇ ਨਹੀਂ?
ਨਹੀਂ, ਇਹਨਾਂ ਨੂੰ ਸਾਰਾ ਪਤਾ ਕੀ, ਦੋ ਢਾਈ ਦੋ ਢਾਈ ਮਹੀਨੇ ਹੋ ਗਏ ਜੀ
ਦੋ
ਪਹਿਲਾਂ ਦਿਹਾੜੀ ਕਰਦੇ ਸੀ।
ਸਰ ਬਸ।
ਪਹਿਲਾਂ।
ਹਾਂਜੀ, ਦੋ ਢਾਈ ਮਹੀਨੇ ਹੋ ਗਏ ਜੀ।
ਅੱਛਾ
ਤੇ ਉਦੋਂ ਤੋਂ ਹੀ ਲੈ ਕੇ ਨਾ ਸਰ ਮੈਂ ਮੰਨ ਕੇ ਲਓ ਸਾਰੇ ਘਰ ਦੀ ਜ਼ਿੰਮੇਵਾਰੀ ਉਠਾ ਰਿਹਾ ਜੀ।
ਜੀ।
ਹਾਂਜੀ ਹਾਂਜੀ ਸਰ।
ਤੇ ਹੁਣ ਇਸ ਵਕਤ ਨਾ ਲੋਕ ਤੁਹਾਨੂੰ ਦੇਖ ਰਹੇ ਆ, ਠੀਕ ਹੈ, ਲੋਕ ਤੁਹਾਡੀ ਸਾਰੀ ਗੱਲਬਾਤ ਸਮਝ ਵੀ ਰਹੇ ਆ, ਤੁਹਾਡੀ ਪੋਜੀਸ਼ਨ ਵੀ ਸਮਝ ਰਹੇ ਆ।
ਹਾਂਜੀ ਹਾਂਜੀ।
ਲੋਕਾਂ ਤੋਂ ਕੀ ਉਮੀਦ ਕਰਦੇ ਹੋ, ਸਰਕਾਰ ਤੋਂ ਕੀ ਉਮੀਦ ਕਰਦੇ ਹੋ, ਕਿਸ ਤਰ੍ਹਾਂ ਤੁਹਾਡੀ ਮਦਦ, ਕਿਸ ਤਰ੍ਹਾਂ ਦੀ ਮਦਦ ਚਾਹੁੰਦੇ ਹੋ ਸਰਕਾਰ ਤੋਂ?
ਸਰ ਸਾਨੂੰ ਤਾਂ ਵੈਸੇ ਘਰ ਦੀ ਛੱਤ ਹੀ ਬਣਾ ਕੇ ਦਿੱਤੀ ਜਾਵੇ ਜੀ, ਜਿਹਦੇ ਵਿੱਚ ਆਪਾਂ ਰਹਿੰਦੇ ਹਾਂ।
ਜੀ
ਹੋਰ ਆਪਾਂ ਕੋਈ ਪੈਸਾ ਨਹੀਂ ਮੰਗਦੇ ਸਰਕਾਰ ਤੋਂ, ਹੈ ਨਾ, ਵੀ ਜਾਂ ਸਾਨੂੰ ਪੈਸਾ ਦੇਵੇ।
ਜੀ ਜੀ।
ਘਰ ਦੇ ਵਿੱਚ ਕਹਿੰਦੇ ਹੁੰਦੇ ਵੀ ਛੱਤ ਹੀ ਹੈ ਨਾ ਜੀ ਜ਼ਰੂਰੀ ਹੁੰਦੀ ਹੈ ਗਰੀਬ ਦੀ,
ਰਹਿਣ ਵਾਸਤੇ ਮਕਾਨ।
ਗਰੀਬ ਦੀ ਮਕਾਨ ਹੀ ਚਾਹੀਦਾ ਜੀ।
ਹੂੰ
ਹੁਣ ਇਹਨਾਂ ਤਿੰਨ ਤਿੰਨ ਕਮਰੇ ਜੀ ਸਾਡੇ, ਤਿੰਨਾਂ ਕਮਰਿਆਂ ਦੇ ਵਿੱਚ ਸਾਨੂੰ ਰਹਿਣ ਦੀ ਉਹ ਨਹੀਂ ਹੈਗੀ, ਕਿਉਂਕਿ ਆਹ ਦੋ ਕਮਰਿਆਂ ਦੇ ਵਿੱਚ ਤਾਂ ਡਾਟਾ ਇਹਨਾਂ ਦਾ ਹੁਣ ਡਾਟਾਂ ਦੇ ਨਾਲ ਕਾਰਨ ਸਾਡੇ ਪਿੰਡ ਦੇ ਵਿੱਚ ਦੋ ਮੌਤਾਂ ਹੋ ਚੁੱਕੀਆਂ ਜੀ।
ਹੂੰ ਜੀ। ਹੂੰ ਜੀ।
ਉਹ ਗੱਲਾਂ ਕਰਕੇ ਅਸੀਂ ਨਾ ਆਹ ਤੰਬੂ ਤਾਣੀ ਬੈਠੇ ਹਾਂ ਡਰਦੇ ਮਾਰੇ।
ਜੀ
ਮੈਂ ਇਹਨਾਂ ਨੂੰ ਕਿਹਾ ਵੀ ਵੀ ਕੋਈ ਗੱਲ ਨਹੀਂ ਜੀ। ਤੇ ਬਾਕੀ ਟਾਇਲ ਵਾਲਾ ਹੀ ਮੇਰੇ ਇੱਧਰ ਆ ਦੂਜੇ ਕਮਰੇ ਦੇ ਵਿੱਚ, ਉਹ ਸਰ ਚਿਆਉਣ ਲੱਗ ਜਾਂਦਾ ਜੀ, ਬਹੁਤ ਕਾਗਜ਼ ਕੋਈ ਪਾ ਲਿਆ ਸੀ।
ਜੀ ਜੀ।
ਬਸ ਸਰ ਸੱਤ ਸੱਤ ਹੈ ਨਹੀਂ ਸਾਡੇ ਕੋਲ। ਸਾਰੇ ਅਸੀਂ ਸਰਕਾਰ ਬੰਨੀ ਹੋਈ ਉਮੀਦ ਚਾਹੁੰਦੇ ਹਾਂ ਵੀ ਸਾਡੇ ਘਰ ਦੀ ਛੱਤ ਬਣਾ ਕੇ ਦਿੱਤੀ ਜਾਵੇ ਜੀ।
ਠੀਕ ਹੈ। ਤੇ ਇਹਨਾਂ ਲੋਕਾਂ ਦੀ ਹੁਣ ਤੁਸੀਂ ਮਜਬੂਰੀ ਸਮਝ ਸਕਦੇ ਹੋ। ਇਹ ਕੋਈ ਪੈਸਾ ਨਹੀਂ ਮੰਗ ਰਹੇ ਸਰਕਾਰ ਤੋਂ ਤੇ ਨਾ ਹੀ ਕਿਸੇ ਹੋਰ ਤੋਂ ਕੋਈ ਪੈਸੇ ਦੀ ਉਮੀਦ ਕਰਦੇ। ਇਹ ਸਿਰਫ ਇੰਨਾ ਚਾਹੁੰਦੇ ਆ ਕਿ ਇਹਨਾਂ ਦੀ ਮਦਦ ਕੀਤੀ ਜਾਵੇ ਇਹਨਾਂ ਦੇ ਘਰ ਬਣਾਉਣ 'ਚ, ਕਿਉਂਕਿ ਇੱਕ ਬੰਦੇ ਦੀ ਦਿਹਾੜੀ ਨਾਲ ਸਿਰਫ ਰੋਟੀ ਪਾਣੀ ਹੀ ਚਲਾਇਆ ਜਾ ਸਕਦਾ ਹੈ ਘਰ ਦਾ।
ਸਰ ਜੀ ਉਹਨਾਂ ਦੇ ਮੇਰੇ ਪਿਤਾ ਜੀ ਨੇ।
ਆ ਤੁਹਾਡੇ ਬਾਪੂ ਜੀ? ਅੱਛਾ ਜੀ। ਆ ਇਹਨਾਂ ਦਾ ਸੱਤ ਮੈਂਬਰਾਂ ਦਾ ਪਰਿਵਾਰ ਹੈ ਤੇ ਸੱਤ ਮੈਂਬਰਾਂ ਦੇ ਵਿੱਚੋਂ ਸਿਰਫ ਇਹ ਮੁੰਡਾ ਇਕੱਲਾ ਕਮਾਉਣ ਵਾਲਾ। ਹੁਣ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਇੱਕ ਦਿਹਾੜੀਦਾਰ ਬੰਦਾ ਇੱਕ ਦਿਹਾੜੀ ਦੀ ਕਮਾਈ ਨਾਲ ਆਪਦੇ ਪਰਿਵਾਰ ਦਾ ਸਿਰਫ ਰੋਟੀ ਟੁੱਕ ਹੀ ਕਰ ਸਕਦਾ ਹੈ। ਉਦੋਂ ਲਹਿਦਾ ਜਦ ਕੋਈ ਕੁਦਰਤੀ ਕਹਿਰ ਇਹਨਾਂ ਦੇ ਵਾਪਰਦਾ ਹੈ, ਇਹੋ ਜਿਹੇ ਲੋਕਾਂ ਦੇ ਵਾਪਰਦਾ ਹੈ, ਤੇ ਉਸ ਸਮੇਂ ਇਹਨਾਂ ਦੀ ਮਦਦ ਸਰਕਾਰ ਨੂੰ ਕਰਨੀ ਚਾਹੀਦੀ ਹੈ, ਲੇਕਿਨ ਸਰਕਾਰਾਂ ਇਹਨਾਂ ਤੱਕ ਕੋਈ ਮਦਦ ਨਹੀਂ ਪਹੁੰਚਾ ਰਹੀਆਂ, ਜਿਸ ਦੇ ਕਾਰਨ ਮਜਬੂਰ ਹੋ ਕੇ ਇਹਨਾਂ ਨੇ ਸਾਡੇ ਤੋਂ ਉਮੀਦ ਲਾਈ ਕਿ ਸ਼ਾਇਦ ਅਸੀਂ ਇਹਨਾਂ ਦੀ ਆਵਾਜ਼ ਤੁਹਾਡੇ ਤੱਕ ਪਹੁੰਚਾਈਏ ਤੇ ਤੁਸੀਂ ਇਹਨਾਂ ਦੀ ਆਵਾਜ਼ ਸ਼ਾਇਦ ਉਹਨਾਂ ਲੋਕਾਂ ਤੱਕ ਪਹੁੰਚਾ ਸਕੋ ਜੋ ਸ਼ਾਇਦ ਇਹਨਾਂ ਦੀ ਮਦਦ ਕਰ ਸਕਦੇ ਨੇ।
ਸਰਕਾਰ ਵੱਲੋਂ ਘਰ ਘਰ ਜਾ ਕੇ ਸਰਵੇ ਕੀਤੇ ਜਾ ਰਹੇ ਨੇ, ਲੋਕਾਂ ਦੀ ਮਦਦ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਹਾਂਜੀ ਹਾਂਜੀ।
ਤੁਹਾਡੇ ਘਰੇ ਕੋਈ ਆਇਆ?
ਸਾਡੇ ਘਰੇ ਸਰ ਸੈਕਟਰੀ ਸਾਹਿਬ ਆਏ ਸੀਗੇ, ਵੀਡੀਓ ਸਾਹਿਬ ਨੂੰ ਫੋਨ ਲਾਇਆ ਸੀਗਾ ਮੈਂ।
ਜੀ।
ਸੈਕਟਰੀ ਸਾਹਿਬ ਆਏ ਸੀਗੇ, ਸੈਕਟਰੀ ਸਾਹਿਬ ਫੋਟੋਆਂ ਖਿੱਚ ਕੇ ਜਾਣੀ ਤਿੰਨੇ ਕਮਰੇ ਸਾਡੇ ਲੈ ਗਏ।
ਜੀ।
ਜਿੱਦੇ ਜਾਣੀ ਦੀ ਪਾਣੀ ਸੀਗਾ ਜੀ, ਮੀਂਹ ਪੈ ਰਿਹਾ ਸੀਗਾ, ਸਾਡਾ ਸਾਰਾ ਲੀੜਾ ਕੱਪੜਾ ਭਿੱਜਿਆ ਹੋਇਆ ਸੀਗਾ ਜੀ।
ਜੀ। ਜੀ।
ਚਲੋ ਉਹ ਤਾਂ ਲੈ ਗਏ ਫੋਟੋਆਂ ਖਿੱਚ ਕੇ, ਉਹ ਕਹਿੰਦੇ ਵੀ ਅਸੀਂ ਕਰਾਂਗੇ ਕੋਈ ਨਾ ਕੋਈ ਹੱਲ ਜੀ।
ਅੱਛਾ।
ਉਸ ਤੋਂ ਬਾਅਦ ਆਏ ਜੀ ਪਟਵਾਰੀ ਸਾਹਿਬ।
ਜੀ।
ਪਟਵਾਰੀ ਸਾਹਿਬ ਇਹਨਾਂ ਨੂੰ ਕੱਲ ਕਹਿੰਦੇ ਸਰਪੰਚ ਕੋਲ ਵੀ ਜਿਹੜਾ ਕੋਈ ਸੱਤ ਆਪਦੀ ਸਿੱਟੂਗਾ ਡਿੱਗੀ ਪਈ ਆ ਜਾਂ
ਜੀ।
ਡਿੱਗੀ ਪਈ ਆ ਸੱਤ।
ਡਿੱਗੀ ਪਈ ਉਹ ਸੱਤ, ਵੀ ਉਹਦਾ ਅਸੀਂ ਹੱਲ ਕਰਾਂਗੇ।
ਅੱਛਾ।
ਸਰ ਅ, ਪਤਾ ਕੀ ਗੱਲ ਹੈ ਜੀ, ਅਗਲਾ ਪਿਆ ਹੋਵੇ, ਮੌਤਾਂ ਹੋ ਜਾਣ, ਫਿਰ ਉਹਨਾਂ ਦਾ ਹੱਲ ਕਰਨਗੇ ਜੀ।
ਹੂੰ ਹੂੰ ਹਾਂ ਬਿਲਕੁਲ। ਆ ਦੇਖ ਸਕਦੇ ਹੋ ਕਿੱਡੀ ਵੱਡੀ ਗੱਲ ਕਹਿ ਕੇ ਜਾ ਰਹੇ ਨੇ ਸਰਕਾਰੀ ਨੁਮਾਇੰਦੇ ਕਿ ਜਦ ਤੱਕ ਮਕਾਨ ਡਿੱਗੂਗਾ ਨਹੀਂ ਉਦੋਂ ਤੱਕ ਕੋਈ ਸਹਾਇਤਾ ਨਹੀਂ ਦਿੱਤੀ ਜਾਊਗੀ। ਇਹੀ ਕਿਹਾ ਉਹਨਾਂ ਨੇ। ਹਾਂ।
ਹਾਂਜੀ, ਇਹੀ ਕਿਹਾ ਜੀ।
ਹਾਂ ਵੀ ਕਮਰਾ ਡਿੱਗਿਆ ਹੋਇਆ
ਤੇ ਇਹ ਹਾਂ ਮਤਲਬ ਉਹ ਇਹ ਚਾਹੁੰਦੇ ਨੇ ਕਿ ਗਰੀਬ ਦਾ ਘਰ ਡਿੱਗੇ, ਉਦੋਂ ਬਾਅਦ ਇਹਨਾਂ ਦੀ ਮਦਦ ਕੀਤੀ ਜਾਊਗੀ, ਤੇ ਉਦੋਂ ਬਾਅਦ ਕੀਤੀ ਹੋਈ ਮਦਦ ਦਾ ਕੀ ਫਾਇਦਾ ਜਦ ਕਿਸੇ ਦਾ ਕੋਈ ਜਾਨੀ ਨੁਕਸਾਨ ਹੋ ਜਾਏਗਾ।
ਵੀ ਉਹ ਕਹਿੰਦੇ ਆ ਵੀ ਵੀਰ ਜੀ, ਅਸੀਂ ਉਹਨਾਂ ਤੇ ਵੀ ਰੱਟਾ ਨਹੀਂ ਲਾਉਂਦੇ, ਅਸੀਂ ਉਹਨਾਂ ਤੇ ਵੀ ਰੱਟਾ ਨਹੀਂ ਲਾਉਂਦੇ, ਪਟਵਾਰੀ ਸਾਹਿਬ ਤੇ ਨਹੀਂ ਲਾਉਂਦੇ, ਅਸੀਂ ਕਿਸੇ ਸਰਪੰਚ ਤੇ ਨਹੀਂ ਲਾਉਂਦੇ
ਇੱਕ ਸਰ
ਜੀ।
ਤੇ ਸੈਕਟਰੀ ਸਾਹਿਬ ਤੇ ਨਹੀਂ ਲਾਉਂਦੇ।
ਜੀ।
ਅਸੀਂ ਰੱਟਾ ਜਿਹੜੀ ਗੱਲ ਉਹ ਕਹਿ ਰਹੇ ਨੇ ਵੀ ਮੂਹਰੋਂ ਸਰਕਾਰ ਕਹਿ ਰਹੀ ਆ, ਠੀਕ ਆ,
ਹੂੰ। ਅੱਛਾ।
ਵੀ ਕੋਈ ਸਕੀਮ ਨਹੀਂ ਹੈਗੀ।
ਜਿੰਨਾ ਤੱਕ ਵੀ ਡਿੱਗਿਆ ਘਰ ਨਹੀਂ ਮਿਲਦਾ ਤੁਹਾਨੂੰ, ਉਹਨਾਂ ਨੂੰ ਵੀ ਇਹ ਗੱਲ ਕਹਿ ਰਹੇ ਆ ਸਾਰੇ ਮੁਲਾਜ਼ਮਾਂ ਨੂੰ, ਸਾਰੇ ਸਰਪੰਚਾਂ ਨੂੰ, ਠੀਕ ਆ।
ਹਾਂਜੀ। ਅੱਛਾ। ਹੂੰ ਹੂੰ।
ਤੇ ਸਰਪੰਚ ਸਾਹਿਬ ਵੀ ਸਾਨੂੰ ਇਹੀ ਕਹਿ ਰਿਹਾ ਹੈਗਾ ਵੀ ਜਿੰਨਾ ਤੱਕ ਵੀ ਪਟਵਾਰੀ ਸਾਹਿਬ, ਵੀਡੀਓ ਸਾਹਿਬ ਸਾਰੇ ਇਹੀ ਕਹਿ ਰਹੇ ਆ, ਪਟਵਾਰੀ ਸਾਹਿਬ ਜਿਹੜਾ ਪਾਸ ਕਰਨ ਹੁੰਦਾ ਵੀ ਉਹ ਵੀ ਉਹ ਕਹਿ ਰਹੇ ਆ ਵੀ ਸਾਨੂੰ ਸਰਕਾਰ ਕਹਿ ਰਹੀ ਹੈ ਜਿੰਨਾ ਚਿਰ ਕਿਸੇ ਦਾ ਘਰ ਡਿੱਗਦਾ ਨਹੀਂ ਉਹਨਾਂ ਚਿਰ ਸਾਨੂੰ ਸਹੂਲਤ ਨਹੀਂ ਦਿੱਤੀ।
ਹਾਂਜੀ ਹਾਂਜੀ। ਹੂੰ ਹੂੰ। ਉਹ ਉਹਨਾਂ 'ਚ ਕੋਈ ਸੁਣਵਾਈ ਨਹੀਂ।
ਉਸ ਹਾਂਜੀ, ਹੁਣ ਸਾਡੇ ਟਾਇਲ ਵਾਲੇ ਵਾਲੇ ਆ, ਦੇਖੋ ਇਹ ਤੁਸੀਂ ਤੇੜ ਵੀ ਦੇਖੀ ਆ, ਸਾਨੂੰ ਡਰ ਬਹੁਤ ਲੱਗਦਾ, ਅਸੀਂ ਰਾਤ ਬਰਾਤੇ ਕਿੱਧਰੋਂ ਭੱਜਾਂਗੇ।
ਹੂੰ। ਹਾਂਜੀ ਹਾਂਜੀ। ਜੀ। ਜੀ।
ਇੱਧਰੋਂ ਸਾਡਾ ਵਿਹੜਾ ਵੀ ਤੁਸੀਂ ਦੇਖ ਰਹੇ ਆ ਵੀ ਕਿੰਨਾ ਕੁ ਵਿਹੜਾ ਗਾ, ਦੋਨੇ ਪਾਸੇ ਜਦੋਂ ਡਿੱਗੂਗਾ ਤਾਂ ਇਹ ਸਾਡਾ ਵਿਹੜਾ ਜੇ ਮਿਲ ਗਿਆ, ਡਿੱਗ ਪਿਆ ਸਾਡੇ ਉੱਪਰ, ਫਿਰ ਅਸੀਂ ਕਿੱਧਰ ਨੂੰ ਭੱਜਾਂਗੇ?
ਹਾਂਜੀ। ਬਿਲਕੁਲ। ਹਾਂਜੀ ਹਾਂਜੀ। ਅੱਛਾ। ਹੂੰ। ਅਹ,
ਸਾਡੀ ਕਿਸੇ ਨੇ ਆਸ ਗੁਆਂਢ ਨੇ
ਸਰ ਇੱਕ ਗੱਲ
ਨਹੀਂ ਬਿਲਕੁਲ।
ਵੀ ਨਹੀਂ ਸੁਣਨੀ ਉਸ ਟਾਈਮ, ਨੇਰੇ ਸਵੇਰੇ ਜਦੋਂ ਮੀਂਹ ਹੋਊਗਾ,
ਬਸ ਇੰਨੀ ਬਹੁਤ
ਜੀ।
ਹਨਾ। ਤੇ ਸਾਡੇ ਬਾਕੀ ਆਸ ਗੁਆਂਢ ਨੇ, ਇਹਨਾਂ ਦੀ ਵੀ ਤੁਸੀਂ ਸੁਣੋ, ਠੀਕ ਆ, ਇਹਨਾਂ ਨੂੰ ਵੀ ਕੁਛ ਪ੍ਰੋਬਲਮਾਂ ਨੇ, ਠੀਕ ਆ, ਇਹਨਾਂ ਦੇ ਵੀ ਘਰ ਬਹੁਤ ਜ਼ਿਆਦਾ ਚੋਂਦੇ ਆ।
ਹਾਂ, ਨਹੀਂ। ਹਾਂ, ਨਹੀਂ ਨਹੀਂ, ਉਹ ਵੀ ਠੀਕ ਹੈ। ਜੀ। ਜੀ।
ਸਰਪੰਚ ਸਾਹਿਬ ਨੂੰ ਅਸੀਂ ਕਿਹਾ ਸੀ, ਸਰਪੰਚ ਸਾਹਿਬ ਨੇ ਸਾਨੂੰ ਇੱਕ ਇੱਕ ਕਾਗਜ਼ ਦਿੱਤਾ, ਠੀਕ ਆ, ਜਿੰਦਰ ਜਿੰਦਰ ਸਰਪੰਚ ਸਾਹਿਬ ਸੀ, ਠੀਕ ਆ ਜੀ।
ਹਾਂ। ਅੱਛਾ। ਆ ਤਰਪਾਲ ਉਹਨਾਂ ਨੇ ਦਿੱਤੀ ਜੀ।
ਉਹ ਤਾਂ ਵੈਸੇ ਉਹਦਾ ਬਾਪ ਸੀਗਾ ਦਮਨ ਸਿੰਘ, ਹੁਣ ਉਹ ਮਰ ਚੁੱਕੇ ਨੇ, ਜਿੱਦੇ ਦੇ ਸਰਪੰਚ ਬਣੇ ਸੀਗੇ, ਡੈਥ ਹੋ ਗਈ ਸੀ, ਤੇ ਹੁਣ ਉਹ ਜਿੰਦਰ ਸਾਹਿਬ ਕੋਲੇ ਜ਼ਿੰਮੇਵਾਰੀ ਸਾਰੀ।
ਹਾਂਜੀ ਹਾਂਜੀ। ਅੱਛਾ। ਠੀਕ।
ਜਿੰਦਰ ਸਾਹਿਬ ਵੀ ਕੀ ਕਰੇ ਜੀ, ਜਦੋਂ ਮੂਹਰੋਂ ਸਹੂਲਤ ਜਿਹੇ ਜੀ ਸਾਨੂੰ ਆਊਗੀ ਤਾਂ ਉਹੀ ਜੀ ਦੇਣਗੇ, ਠੀਕ ਆ।
ਹੂੰ। ਬਿਲਕੁਲ। ਬਿਲਕੁਲ।
ਹੁਣ ਸਾਡੀ ਹੱਥ ਬੰਨ੍ਹ ਕੇ ਬੇਨਤੀ ਆ ਸਰਕਾਰ ਨੂੰ ਵੀ ਸਾਨੂੰ ਸਾਰੇ ਗਰੀਬਾਂ ਨੂੰ ਇਹ ਕਰਨਾ ਚਾਹੀਦਾ, ਠੀਕ ਆ, ਇੱਕ ਇੱਕ ਕਮਰਾ ਸਾਨੂੰ ਜ਼ਰੂਰ ਚਾਹੀਦਾ।
ਜੀ। ਬਿਲਕੁਲ ਬਿਲਕੁਲ।
ਸਾਨੂੰ ਇਸ ਘਰ ਦੇ ਵਿੱਚ ਬੜੀ ਦਿੱਕਤ ਆਉਂਦੀ ਹੈ।
ਜੀ।
ਸਤਿ ਸ਼੍ਰੀ ਅਕਾਲ।
ਤੇ ਮੈਂ ਇੱਕ ਗੱਲ ਹੋਰ ਕਹੂੰਗਾ ਕਿ ਜੋ ਮਤਲਬ ਸਰਕਾਰ ਨੇ ਕਿਹਾ ਕਿ ਜਿਵੇਂ ਥਾਂ ਥਾਂ ਪਿੰਡਾਂ ਦੇ ਵਿੱਚ ਗੁਰ- ਗੁਰੂ ਘਰ ਦੇ ਵਿੱਚ, ਧਰਮਸ਼ਾਲਾ ਦੇ ਵਿੱਚ ਜਿੰਨਾ ਕਦੇ ਪਰਿਵਾਰਾਂ ਦੇ ਘਰ ਚੋ ਰਹੇ ਨੇ, ਉੱਥੇ ਰਹਿਣ ਦਾ ਉਹਨਾਂ ਦਾ ਪ੍ਰਬੰਧ ਕੀਤਾ ਗਿਆ, ਤੁਸੀਂ ਉੱਥੇ ਕਿਉਂ ਨਹੀਂ ਗਏ?
ਹਾਂਜੀ, ਉੱਥੇ ਜੀ ਅਸੀਂ ਆਏ ਨਹੀਂ ਗਏ ਵੀ ਉਹ ਕਹਿੰਦੇ ਵੀ ਜਦੋਂ ਜ਼ਿਆਦਾ ਪਾਣੀ ਆਉਣ ਲੱਗਿਆ, ਸਾਡੇ ਮਨ ਨੂੰ ਲੱਗਿਆ ਵੀ ਜਦੋਂ ਜ਼ਿਆਦਾ ਪਾਣੀ ਆਉਣ ਲੱਗਿਆ ਸਾਡੇ ਘਰ ਦੇ ਵਿੱਚ ਵੀ ਉਦੋਂ ਅਸੀਂ ਜਾਵਾਂਗੇ, ਬਾਕੀ ਅਸੀਂ ਸਮਾਨ ਦਾ ਕਰਕੇ ਵੀ ਉਦੋਂ ਅਸੀਂ ਸਮਾਨ ਵੀ ਕਿਤੇ ਟਿਕਾਣੇ ਲਾ ਦਾਂਗੇ ਜਦੋਂ ਜ਼ਿਆਦਾ ਆਉਣ ਲੱਗਿਆ।
ਹਾਂ। ਹੂੰ ਹੂੰ। ਅੱਛਾ। ਹੂੰ।
ਪਾਣੀ ਸਾਡੇ ਆਇਆ ਨਹੀਂ ਸੀ, ਘਰ ਜ਼ਰੂਰ ਚੋਂਦੇ ਸੀ, ਵੀ ਉਦੋਂ ਅਸੀਂ ਕਿਤੇ ਜਗ੍ਹਾ ਤੇ ਵਗ ਜਾਂਗੇ, ਵੀ ਅਸੀਂ ਆਪਦੇ ਘਰ ਬਾਰ ਸਮਾਨ ਵੀ ਛੱਡ ਜਾਂਗੇ।
ਠੀਕ ਹੈ। ਹਮ ਜੀ।
ਹਾਂ, ਹਾਂਜੀ, ਇਹ ਸਾਰੇ ਪਿੰਡ ਦੇ ਹੀ ਹੋਇਆ, ਕੌਣ ਛੱਡੂਗਾ ਜੀ?
ਅਮਨ, ਤੁਸੀਂ ਦੱਸ ਰਹੇ ਸੀ ਧਰਮਸ਼ਾਲਾ ਦੇ ਵਿੱਚ ਵੀ ਛੱਤਾਂ ਚੋਰੀਆਂ ਨੇ, ਹਨਾ?
ਸਰ ਜੀ, ਸ- ਤਾਂ ਸਰ ਉਹ ਸੈਕਟਰੀ ਸਾਹਿਬ ਕਹਿੰਦੇ ਸੀ ਵੀ ਤੁਸੀਂ ਤਾਂ ਧਰਮਸ਼ਾਲਾ ਦੇ ਵਿੱਚ ਵਗ ਜਾਈਏ ਨਾ।
ਜੀ।
ਉਹਦੀ ਛੱਤ ਵੀ ਸਰ ਚੌਂ ਰਹੀ ਸੀਗੀ।
ਹੂੰ।
ਫਿਰ ਅਸੀਂ ਸਾਰਾ ਸਮਾਨ ਦਾ ਕਰਕੇ ਨਹੀਂ ਗਏ ਹੈਗੇ, ਬਾਕੀ ਆਪਦਾ ਘਰ ਕਿੱਥੇ ਛੱਡਿਆ ਜਾਂਦਾ ਹੁੰਦਾ ਜੀ?
ਸਮਾਨ ਤਾਂ ਜੀ ਉਹੀ ਚੱਕੀ ਜਾਂਦੇ।
ਹਨਾ ਜੀ।
ਚੱਕੀ ਜਾਂਦੇ।
ਬਾਕੀ ਹੁਣ ਨਸ਼ੇ ਪੱਤੇ ਵਾਲੇ ਜੀ ਜਿਹੜੇ ਹੁਣ ਮਨ ਚਿੱਟਾ ਚੁੱਟਾ ਲਾਉਂਦੇ ਆ, ਉਹ ਸਮਾਨ ਕਿੱਥੇ ਛੱਡਣਗੇ ਜੀ ਇਹ ਜਗ੍ਹਾ ਦੇ ਉੱਤੇ?
ਹਾਂਜੀ ਹਾਂਜੀ। ਠੀਕ ਹੈ।
ਉਹ ਕਿੱਥੇ ਜਾਣ ਦੇਣਗੇ ਜੀ?
ਇੱਥੇ ਨਾ ਇਸ ਵਕਤ ਘੱਟੋ ਘੱਟ ਮੈਨੂੰ ਲੱਗਦਾ ਨਾ ਬੜਾ ਤਾਂ ਅੱਠ ਦਸ ਪਰਿਵਾਰ ਦੇ ਲੋਕ ਖੜੇ ਆ, ਗਲਤ ਨਹੀਂ ਕਹਿ ਰਹੇ ਜੀ? ਤੇ ਮਾੜਾ ਜਿਹਾ ਕੈਮਰਾ ਘੁਮਾ ਕੇ ਇੱਕ ਵਾਰ ਤੁਸੀਂ ਸਾਰਿਆਂ ਨੂੰ ਦਿਖਾ ਦਿਓ, ਜਿੰਨੇ ਮੈਂਬਰ ਇੱਥੇ ਖੜੇ ਆ, ਹਰ ਇੱਕ ਬੰਦੇ ਦੀ ਆਹੀ ਸਮੱਸਿਆ ਹੈ ਜੋ ਮਤਲਬ ਇਸ ਪਰਿਵਾਰ ਦੀ ਹੈ। ਘਰ ਦੀਆਂ ਛੱਤਾਂ ਚੋਰੀਆਂ ਨੇ, ਘਰ ਡਿੱਗਣ ਦੀ ਕਗਾਰ ਤੇ ਨੇ, ਪਰ ਸਰਕਾਰਾਂ ਕਹਿੰਦੀਆਂ ਨੇ ਕਿ ਉਦੋਂ ਤੱਕ ਮਦਦ ਨਹੀਂ ਕੀਤੀ ਜਾ ਸਕਦੀ ਜਦ ਤੱਕ ਤੁਹਾਡਾ ਘਰ ਨਹੀਂ ਢਹਿੰਦਾ ਜਾਂ ਜਦ ਤੱਕ ਕਿਸੇ ਗਰੀਬ ਦਾ ਸਰ- ਜਾਨੀ ਨੁਕਸਾਨ ਨਹੀਂ ਹੁੰਦਾ।
ਸਰ ਜੀ, ਇੱਕ ਗੱਲ
ਕੋਈ ਭੈਣ ਭਰਾ ਆਪਣੀ ਕੋਈ ਗੱਲ ਰੱਖਣਾ ਚਾਹੁੰਦਾ ਤਾਂ ਅੱਗੇ ਆ ਜਾਓ ਪਲੀਜ਼, ਗੱਲ ਕਰ ਸਕਦਾ ਹੈ।
ਚਲੋ।
ਜੇ ਕੋਈ ਆਪਣਾ ਕੁਝ ਵੀ ਦੱਸਣਾ ਚਾਹੁੰਦਾ।
ਤੁਸੀਂ ਵੀ ਆਪ ਦੱਸੋ।
ਇੱਕ ਨਾਭੇ
ਜੇ ਕਿਸੇ ਭੈਣ ਭਰਾ ਦਾ ਹੈਗੀ ਐਸੀ ਸਮੱਸਿਆ।
ਨਾਭੇ ਸਰਪੰਚ ਸੀਗਾ, ਨਾਭੇ ਸਰਪੰਚ ਨੇ ਇਹੀ ਗੱਲ ਕਹੀ।
ਇੱਕ ਮਿੰਟ, ਆਪਾਂ ਇਹਦੀ-
ਸਰਪੰਚ ਨੇ ਵੀ ਇਹੀ ਗੱਲ ਕਹੀ ਨਾਭੇ ਦੇ ਨੇ। ਉਹ ਕਹਿੰਦਾ ਕਹਿੰਦਾ ਵੀ ਸ- ਨਾਭੇ ਸਰਪੰਚ ਮੈਂ ਸੁਨਿਆਰ ਆ ਜੀ।
ਅੱਛਾ।
ਜਿੱਧਰੋਂ ਮੌਤ ਹੋਈ ਹੈ ਜਿੱਧਰੋਂ, ਉਹ ਵੀ ਕਹਿੰਦਾ ਸੀ, ਕਹਿੰਦਾ ਜੀ ਜਿਹਦੇ ਘਰ ਦੇ ਮੰਨ ਕੇ ਉੱਤੇ ਡਿੱਗੂਗੀ ਛੱਤ, ਉਹਦੀ ਅਸੀਂ ਬਦਲ ਕੇ ਦੇਵਾਂਗੇ।
ਠੀਕ ਹੈ। ਤੁਹਾਡੇ ਘਰ ਦੀ ਕੀ ਸਮੱਸਿਆ ਵੀਰੇ?
ਸਰ ਜੀ, ਛੱਤਾਂ ਜੀ ਚੋ ਰਹੀਆਂ ਨੇ ਜੀ, ਬਾਲਿਆਂ ਦੇ ਘਰ ਹੈ ਜੀ ਸਰ।
ਠੀਕ ਹੈ।
ਤੇ ਆ ਕੰਧਾਂ ਜੀ ਇੱਥੋਂ ਦੀ ਲੰਘਦੇ ਹੈ ਜੀ, ਅਫਸਰ ਵੀ ਲੰਘਦੇ ਜੀ, ਇਹ ਵੀ ਡਿੱਗਣ ਵਾਲੀਆਂ ਮੋੜੀਆਂ ਲਾਈ ਬੈਠੇ ਜੀ ਬਾਹਰ ਚ।
ਮਤਲਬ ਤੁਹਾਨੂੰ ਤੁਹਾਨੂੰ ਵੀ ਕੋਈ ਸਹਾਇਤਾ ਨਹੀਂ?
ਕੋਈ ਜੀ ਕੋਈ ਸਹਾਇਤਾ ਨਹੀਂ, ਕਿਸੇ ਨੇ ਕੋਈ ਫਾਰਮ ਨਹੀਂ ਭਰਾਇਆ।
ਆ ਆਪਣੀਆਂ ਭੈਣਾਂ ਖੜੀਆਂ ਨੇ ਇੱਥੇ। ਹਾਂ ਭੈਣ ਜੀ, ਤੁਹਾਡੇ ਘਰਾਂ ਵੀ ਇਹੀ ਸਮੱਸਿਆ ਸੀ?
ਇਹਨਾਂ ਦੀ ਛੱਤ ਡਿੱਗ ਪਈ ਜੀ ਵਿੱਚੋਂ, ਇਹ ਵਿੱਚ ਕਾਗਜ਼ ਪਾਉਂਦੇ ਛੱਤ ਦੇ ਵਿੱਚ ਦੀ ਨਿਕਲ ਗਈ ਜੀ, ਮੋਢੇ ਤੇ ਸੱਟ ਵੱਜੀ।
ਅੱਛਾ, ਤੁਹਾਡੇ ਸੱਟ ਵੱਜ ਚੁੱਕੀ।
ਵੱਜੀ।
ਅੱਛਾ, ਤੇ ਇਸ ਤੋਂ ਬਾਅਦ ਮਤਲਬ ਅਹ, ਜਦ ਇਹ ਘਟਨਾ ਵਾਪਰੀ ਉਸ ਤੋਂ ਬਾਅਦ ਮਤਲਬ ਕੋਈ ਸਰਕਾਰੀ ਨੁਮਾਇੰਦਾ ਤੁਹਾਡੇ ਕੋਲ ਪਹੁੰਚਿਆ?
ਸਾਡੇ ਕੋਈ ਨਹੀਂ ਆਇਆ ਸਾਡੇ।
ਅੱਛਾ, ਉਸ ਤੋਂ ਬਾਅਦ ਵੀ ਨਹੀਂ ਪਹੁੰਚਿਆ?
ਕੋਈ ਪਹੁੰਚਿਆ। ਬਾਲੇ ਦੀ ਛੱਤ ਆ ਜੀ ਇਹਨਾਂ ਦੇ, ਕਾਗਜ਼ ਪਾ ਰਹੀ ਸੀ,
ਪਟਵਾਰੀ ਗਿਆ ਨਾ ਸਾਡੇ ਬੀੜ ਗਿਆ, ਕੋਈ ਸਾਡੀ ਵੀਹ ਚ ਕੋਈ ਜੀ ਨਹੀਂ ਗਿਆ।
ਮੋਰਾ ਪਿਆਗਾ।
ਠੀਕ ਹੈ।
ਉਹ ਵੀ ਮੋਰਾ ਪਿਆ। ਹਾਂਜੀ।
ਹੋਰ ਕਿਸੇ ਭੈਣ ਭੈਣ ਦੀ ਕੋਈ ਸਮੱਸਿਆ ਹੈ ਨਾ?
ਕਹਿੰਦੇ ਵੀ ਘਰ ਦੇ ਦੇਣ ਸਾਡੇ।
ਸਰਕਾਰ ਤੋਂ ਵੀ ਇਹਦੇ ਘਰਾਂ ਵਾਲਾ ਜੀ ਹੈਂਡੀਕੈਪ ਤੇ ਇਹਨਾਂ ਦੀ ਪੂਰੀ
ਮੇਰੇ ਘਰ ਵਾਲੇ ਹੈਂਡੀਕੈਪਟ ਹੈ ਜੀ।
ਅੱਛਾ।
ਮੁੰਡਾ ਮੇਰਾ ਅ, ਬੱਕਰੀਆਂ ਤੇ ਲੱਗਿਆ ਹੋਇਆਗਾ।
ਜੀ।
ਉਹ ਵਿਚਾਰਾ ਥੋੜਾ ਜਿਹਾ ਦਿਮਾਗੀ ਤੌਰ ਤੇ ਉਹ ਹੈਗਾ। ਮੈਂ ਇਕੱਲੀ ਜਾਣੀ ਕੰਮ ਕਰਦੀ ਹੈਗੀ, ਉਹ ਦਿਹਾੜੀ ਜੋਤੇ ਜਾ ਨਹੀਂ ਸਕਦਾ ਜੀ।
ਸਰਪੰਚਾਂ ਨੇ ਕੋਈ ਉਹਨਾਂ ਨੂੰ
ਕਿਉਂ ਮੈਂ ਇੰਨੀ ਕਿੰਨੇ ਕੁ ਕਬੀਲਦਾਰੀ ਚੱਕੀ ਜਾਊਂਗੀ? ਬੁੜੀ ਤੁਹਾਨੂੰ ਪਤਾ ਕਿੱਥੇ ਕਿੱਥੇ ਜਾਊਗੀ ਕੰਮ ਕਰਨ।
ਅੱਛਾ, ਤੇ ਘਰੇ ਹੋਰ ਕੌਣ ਹੈ ਜੀ ਕਮਾਉਣ?
ਹੋਰ ਇੱਕ ਬਸ ਇਹ ਅਸੀਂ ਦੋਨੇ ਹੀ ਆ ਜੀ।
ਅੱਛਾ, ਮੀਆਂ ਬੀਬੀ।
ਹਾਂ।
ਮੁੰਡਾ ਹੈ ਜੋ ਥੋੜਾ ਜਿਹਾ ਮੈਂਟਲੀ ਆ ਸ਼ੁਰੂ ਤੋਂ ਹੀ ਜੀ, ਬਚਪਨ ਤੋਂ ਹੀ ਜੀ।
ਦਿਮਾਗ- ਹਾਂ
ਜੀ। ਹੁਣ ਦੋਸਤੋ, ਤੁਹਾਡੇ ਸਾਹਮਣੇ ਹੈ ਹਾਲਾਤ, ਇੱਥੇ ਲੋਕਾਂ ਦੇ ਹਾਲਾਤ ਜੋ ਹੈ ਤੁਹਾਡੇ ਸਾਹਮਣੇ ਹੈ, ਤੁਸੀਂ ਦੇਖ ਸਕਦੇ ਹੋ। ਇਹਨਾਂ ਦੀ ਮਦਦ ਕਿਉਂ ਨਹੀਂ ਹੋਣੀ ਚਾਹੀਦੀ? ਇਹ ਜ਼ਰੂਰੀ ਥੋੜੀ ਹੈ ਕਿ ਬੰਦੇ ਦਾ ਜਦ ਤੱਕ ਘਰ ਨਾ ਡਿੱਗੇ ਉਦੋਂ ਤੱਕ ਉਹਨਾਂ ਦੀ ਮਦਦ ਹੀ ਨਾ ਕੀਤੀ ਜਾਵੇ। ਬੰਦੇ ਦੇ ਆਰਥਿਕ ਆਰ ਆਰਥਿਕ ਜੋ ਸਥਿਤੀ ਹੁੰਦੀ ਹੈ ਨਾ, ਉਹਨੂੰ ਵੀ ਦੇਖਣਾ ਚਾਹੀਦਾ ਹੈ। ਸਿਰਫ ਇਹ ਨਹੀਂ ਕਿ ਘਰ ਡਿੱਗਿਆ ਤੇ ਉਸ ਤੋਂ ਬਾਅਦ ਲੋਕਾਂ ਦੀ ਮਦਦ ਕੀਤੀ ਜਾਵੇ। ਬੰਦੇ ਦੀ ਆਰਥਿਕ ਸਥਿਤੀ ਵੀ ਸਮਝਣੀ ਜ਼ਰੂਰੀ ਹੈ। ਤੇ ਮੈਂ ਇਸ ਬਸ ਅ, ਇੰਨੀ ਹੀ ਬੇਨਤੀ ਕਰੂੰਗਾ ਸਰਕਾਰਾਂ ਨੂੰ, ਤੇ ਐਸੇ ਬਹੁਤ ਸਾਰੇ ਲੋਕ ਨੇ ਆਪਣੇ ਪੰਜਾਬ ਦੇ ਜੋ ਇਸ ਵਕਤ ਹੜ੍ਹਾਂ ਦੇ ਵਿੱਚ ਲੋਕਾਂ ਦੀ ਬਹੁਤ ਮਦਦ ਕਰ ਰਹੇ ਨੇ, ਤੇ ਮੈਂ ਚਾਹੂੰਗਾ ਉਹਨਾਂ ਲੋਕਾਂ ਤੱਕ ਇਹ ਵੀਡੀਓ ਪਹੁੰਚੇ, ਉਹਨਾਂ ਸਰਕਾਰੀ ਨੁਮਾਇੰਦਿਆਂ ਤੱਕ ਇਹ ਵੀਡੀਓ ਪਹੁੰਚੇ ਜੋ ਇਹਨਾਂ ਦੀ ਸ਼ਾਇਦ ਮਦਦ ਕਰ ਸਕਦੇ ਆ। ਜਿੰਨੇ ਵੀ ਭਰਾ ਵੀਡੀਓ ਦੇਖ ਰਹੇ ਆ, ਮੈਨੂੰ ਪਤਾ ਹੈ ਹਰ ਬੰਦਾ ਵੀਡੀਓ ਦੇ ਦੇਖਣ ਵਾਲਾ ਮਦਦ ਕਰਨ ਯੋਗ ਨਹੀਂ ਹੁੰਦਾ, ਪਰ ਅ, ਤੁਹਾਡੇ ਇੱਕ ਸ਼ੇਅਰ ਨਾਲ ਸ਼ਾਇਦ ਇਹ ਵੀਡੀਓ ਉਹਨਾਂ ਲੋਕਾਂ ਤੱਕ ਪਹੁੰਚ ਜੇ ਜੋ ਸ਼ਾਇਦ ਇਹਨਾਂ ਪਰਿਵਾਰਾਂ ਦੀ ਮਦਦ ਕਰ ਸਕਦੇ ਨੇ।
ਅਸੀਂ ਵੀ ਵੀਰ ਜੀ ਕੋਠੇ ਤੋਂ ਹੀ ਮਿੱਟੀ ਸੜਦੀ ਡਿੱਗੀ ਆਂਗੀ। ਮੈਨੂੰ ਹਜੇ ਕਹਿੰਦੀ ਛੱਤ ਤੇ ਚੜੀ ਫਿਰਦੀ, ਗਿੱਲੀ ਆ ਛੱਤ, ਥੱਲੇ ਉਤਰ ਜਾ।
ਹੂੰ।
ਉਹ ਜਦੋਂ ਮੈਂ ਰਾਤ ਨੂੰ ਉਤਰਨ ਲੱਗੀ ਪੌੜੀ ਤੋਂ, ਦੋ ਡੰਡੇ ਤੋਂ ਥੱਲੇ ਡਿੱਗ ਪਿਆ, ਮੋਢੇ ਤੇ ਵਜਨ ਆ ਗਿਆ। ਹੁਣ ਮੇਰਾ ਮੋਢਾ ਨਾ ਕੋਈ ਕੰਮ ਵੀ ਨਹੀਂ ਕਰ ਸਕਦਾ ਜੀ।
ਹੂੰ।
ਹਾਂ,
ਸਰ, ਹੋਰ ਕੋਈ ਮੰਗ ਨਹੀਂ ਸਾਡੀ, ਇਹੀ ਮੰਗ ਹੈ।
ਨਹੀਂ, ਕੋਈ ਗੱਲ ਨਹੀਂ, ਨਹੀਂ ਨਹੀਂ, ਕੋਈ ਗੱਲ ਨਹੀਂ।
ਵੀ ਸਾਡੇ ਘਰ ਆਉਣੇ ਚਾਹੀਦੇ ਆ ਜੀ।
ਇਹਨਾਂ ਪਰਿਵਾਰਾਂ ਦੀ ਕੋਈ ਖਾਸੀ ਵੱਡੀ ਮੰਗ ਨਹੀਂ ਹੈਗੀ। ਇਹ ਪਰਿਵਾਰ ਸਿਰਫ ਇੰਨਾ ਚਾਹੁੰਦੇ ਨੇ ਕਿ ਇਹਨਾਂ ਦੇ ਘਰ ਦੀਆਂ ਛੱਤਾਂ ਬਦਲੀਆਂ ਜਾਣ, ਤੇ ਇਹ ਕੋਈ ਬਾਹਲੀ ਵੱਡੀ ਸਮੱਸਿਆ ਨਹੀਂ ਹੈਗੀ, ਤੇ ਦੇਖਿਆ ਜਾਵੇ ਬਾਹਲੀ ਛੋਟੀ ਵੀ ਨਹੀਂ ਹੈਗੀ, ਕਿਉਂਕਿ ਹਰ ਵਿਅਕਤੀ ਇਸ ਵਕਤ, ਜਿੰਨੇ ਵੀ ਪਰਿਵਾਰ ਆਪਣੇ ਸਾ- ਨਾਲ ਇਸ ਵਕਤ ਵੀਡੀਓ ਦੇ ਵਿੱਚ ਖੜੇ ਨੇ, ਉਹ ਸਾਰੇ ਸਿਰਫ ਇਹ ਚਾਹੁੰਦੇ ਨੇ ਕਿ ਉਹਨਾਂ ਦੀ ਘਰ ਦੀਆਂ ਛੱਤਾਂ ਬਦਲੀਆਂ ਜਾਣ, ਤੇ ਇਹ ਇੰਨੀ ਵੱਡੀ ਮਤਲਬ ਸਮੱਸਿਆ ਨਹੀਂ ਹੈ।
ਦੱਸ ਤਾਂ ਇੱਥੇ ਦੇ
ਜੇ ਆਪਣੇ ਪੰਜਾਬ ਦੇ ਲੋਕ ਹੀ ਮਿਲ ਕੇ ਚਾਹਣ ਤਾਂ ਇਹਨਾਂ ਦੀ ਹੈਲਪ ਕਰ ਸਕਦੇ ਨੇ। ਤੇ ਮੈਂ ਚਾਹੂੰਗਾ ਤੁਸੀਂ ਪਿੰਡ ਬਾਰੇ ਚੰਗੀ ਤਰ੍ਹਾਂ ਲੋਕੇਸ਼ਨ ਬਾਰੇ ਦੱਸ ਦਿਓ।
ਪਿੰਡ ਸਾਡਾ Mour ਹੈ ਜੀ, Patiala ਸਾਡੀ ਪੱਤੀ ਹੈ ਜੀ, ਜਿੱਥੇ ਅਸੀਂ ਰਹਿਣ ਵਾਲੇ ਹਾਂ ਜੀ।
ਅੱਛਾ, ਠੀਕ ਹੈ, ਠੀਕ ਹੈ। ਤੇ ਇੱਥੇ ਨਾ ਅਹ, ਪਿੰਡ ਦੇ ਵਿੱਚ, ਇਸੇ ਪਿੰਡ ਦੇ ਵਿੱਚ ਮਤਲਬ ਬਹੁਤ ਸਾਰੇ ਘਰ ਇਹੋ ਜਿਹੇ ਨੇ ਜਿਨ੍ਹਾਂ ਨੂੰ ਆਰਥਿਕ ਸਹਾਇਤਾ ਦੀ ਲੋੜ ਹੈ, ਤੇ ਇਸ ਵਕਤ ਤੁਸੀਂ ਦੇਖ ਸਕਦੇ ਹੋ ਸਾਡੇ ਨਾਲ ਕਿੰਨੇ ਲੋਕ ਇਸ ਵਕਤ ਜੁੜ ਚੁੱਕੇ ਨੇ ਜਿਨ੍ਹਾਂ ਨੂੰ ਸ਼ਾਇਦ ਇਹ ਉਮੀਦ ਹੈ ਕਿ ਸਾਡੀ ਸਰਕਾਰ ਕੋਈ ਸਹਾਇਤਾ ਕਰੂਗੀ। ਹਾਂ ਭੈਣ ਜੀ, ਕਿੰਨਾ ਦਾ ਘਰ ਦਿਖਾਉਣ ਨੂੰ ਕਹਿ ਰਹੇ?
ਹਾਂਜੀ, ਸਾਡਾ ਰਹਿ ਗਿਆ ਬਸ।
ਅੱਛਾ, ਨਹੀਂ ਨਹੀਂ, ਕੋਈ ਗੱਲ ਨਹੀਂ।
ਜਾਵਾਂਗਾ ਜੋ ਸਾਰਾ ਚੂਈ।
ਅੱਛਾ ਅੱਛਾ, ਇੱਥੇ ਹੀ ਰਹਿੰਦੇ ਹੋ ਤੁਸੀਂ?
ਹਾਂ ਯਾਰ, ਇਹ ਦੋਨਾਂ ਚ ਹੀ ਰਹਿੰਦੇ ਆ, ਉਹ ਵੀ
ਅੱਛਾ, ਆ ਇੱਥੇ ਨਾ ਹੋਰ ਘਰ ਵੀ ਨੇ ਜੋ ਮਤਲਬ ਅਹ, ਜਿਨ੍ਹਾਂ ਨੂੰ ਆਰਥਿਕ ਸਹਾਇਤਾ ਦੀ ਲੋੜ ਹੈ। ਇੱਥੇ ਘਰਾਂ ਦੇ ਹਾਲਾਤ ਵੀ ਤੁਸੀਂ ਦੇਖ ਸਕਦੇ ਹੋ। ਇੱਕ ਕਮਰੇ 'ਚ ਹੀ ਰਹਿੰਦੇ ਨੇ ਇਹ, ਤੇ ਉਹ ਵੀ ਚੋਂਦਾ ਹੈ ਪੂਰੀ ਤਰ੍ਹਾਂ। ਬਰਸਾਤਾਂ ਦੇ ਵਿੱਚ ਪੂਰੇ ਡਰ ਦੇ ਮਾਹੌਲ ਦੇ ਵਿੱਚ ਰਹਿੰਦੇ ਆ, ਛੱਤ ਕਿਸੇ ਵਕਤ ਵੀ ਡਿੱਗ ਸਕਦੀ ਹੈ।
ਕਾਗਜ਼ ਪਾਇਆ ਹੋਇਆ ਜੀ ਸਾਡਾ, ਉਹ ਦੇਖੋ ਉੱਧਰ।
ਠੀਕ ਹੈ
ਅਸੀਂ ਜਦੋਂ ਚੋਣ ਲੱਗ ਗਏ ਸੀ, ਇੱਥੇ ਬੈਠੇ ਨਹੀਂ ਗੇ ਹੈਗੇ, ਬਾਹਰ ਬੈ ਬਾਹਰ ਬੈਠ ਕੇ ਰੋਟੀ ਟੁੱਕ ਬਣਾਇਆ।
ਆ ਚਾਦਰਾਂ
ਜਦੋਂ ਇੱਧਰੋਂ ਬੱਸ ਉਡਾਉਣ ਲੱਗੇ ਸੀ, ਕਾਗਜ਼ ਲਿਆ ਕੇ ਦੋ ਸੌ ਦਾ ਪਾਇਆ, ਫੇਰ ਕਿਤੇ ਇੱਥੇ ਬਹਿ ਕੇ ਰੋਟੀ ਬਣਾਈ ਜੀ ਅਸੀਂ।
ਜੀ,
ਹਾਂਜੀ, ਇਹ ਆਪ ਇਹ ਸਿਲਾਈ ਕਰਦੇ ਆ, ਕਿਸੇ ਪਾਸੇ ਜਾਣ ਵਾਲੇ ਨਹੀਂ ਹੈਗੇ ਗੇ।
ਇਹ ਚਾਦਰਾਂ ਥੱਲੇ।
ਠੀਕ ਹੈ, ਠੀਕ
ਅਸੀਂ ਆਪ ਕੰਮ ਕਰਦੇ ਆਂਗੇ, ਦਿਹਾੜੀ ਜੁੱਤੇ ਕਰਦੀ ਆ ਵੀਰ ਜੀ ਮੈਂ।
ਅੱਛਾ ਵੀਰ ਜੀ, ਆ ਵੀਰ ਜੀ ਮਾੜਾ ਦਿਖਾਈ। ਆ ਵੀਰ ਜੀ ਆਪਣੇ ਜੋ ਨੇ ਨਾ, ਇਹ ਹੈਂਡੀਕੈਪ ਨੇ। ਹੁਣ ਤੁਸੀਂ ਦੇਖ ਸਕਦੇ ਹੋ ਕਿ ਮਤਲਬ ਇਹਨਾਂ ਹਾਲਾਤਾਂ ਦੇ ਵਿੱਚ ਰਹਿਣ ਦੇ ਬਾਵਜੂਦ ਸਰਕਾਰ ਇਹਨਾਂ ਦੀ ਕੋਈ ਮਦਦ ਨਹੀਂ ਕਰ ਰਹੀ।
ਔਰ ਹੈਂਡੀਕੈਪ ਨੂੰ ਤਾਂ ਜ਼ਰੂਰੀ ਚਾਹੀਦੀ ਹੈ ਵੀਰੇ ਮਦਦ ਕਰਨੀ।
ਹਾਂ ਬਿਲਕੁਲ ਬਿਲਕੁਲ, ਹਾਂਜੀ
ਆਹ ਇਹ ਮੋਦੀ ਨੂੰ ਪਲੀਜ਼ ਕਰਦੇ ਹਾਂ ਵੀ ਗਰੀਬਾਂ ਦੇ ਖਾਤਰ ਸਾਡਾ ਪੈਣਾ ਚਾਹੀਦਾ।
ਹਾਂ। ਹੁਣ ਸਵਾਲ ਇੱਥੇ ਇਹ ਵੀ ਬਣਦਾ ਹੈ, ਪ੍ਰਧਾਨ ਮੰਤਰੀ awas Yojana ਦੇ ਤਹਿਤ ਇਹੋ ਜਿਹੇ ਪਰਿਵਾਰਾਂ ਨੂੰ ਘਰ ਕਿਉਂ ਨਹੀਂ ਬਣਾ ਕੇ ਦਿੱਤੇ ਗਏ?
ਹਾਂ, ਇਹ ਠੀਕ ਹੈ ਜੀ।
ਠੀਕ ਹੈ ਨਹੀਂ?
ਹਾਂਜੀ।
ਪਾਟੇ ਜੀ ਉਹ ਸਾਰੀ ਬਾਹਰ ਪਾਟੀ ਕਰ।
ਹਾਂ,
ਹਾਂਜੀ।
ਅੱਛਾ,
ਹਾਂ, ਸਾਰੀ ਪਾੜ ਦੀ ਬੰਦੀ ਜਾਂਦੀ ਥੱਲੇ।
ਠੀਕ ਹੈ, ਠੀਕ ਹੈ।
ਤੇ ਆਹ ਜਿਹੜੇ ਅਸੀਂ ਕੱਲ ਪਾਏ ਆ ਟੋਟੇ।
ਘਰ ਦੀਆਂ ਕੰਧਾਂ ਬੈਠ ਚੁੱਕੀਆਂ ਨੇ ਨਾ।
ਹਾਂਜੀ, ਨਹੀਂ ਨਹੀਂ, ਸਾਰੇ ਉਹਦੇ ਵੀ ਆਹ ਸਮਾਨ ਆਏ ਕੱਢ ਕੱਢ ਕੇ ਰੱਖੀਦਾ ਜੀ।
ਚਲੋ, ਹੂੰ,
ਸਾਰੇ ਆ ਪੇਟੀ ਦੇ ਕੋਲ ਆਏ ਭਿੱਜੀਆਂ ਪਈਆਂ।
ਠੀਕ ਹੈ, ਚਲੋ।
ਹਾਂ।
ਇਹ ਛੱਤ ਸਾਡੀ ਬਦਲਣ ਵਾਲੀ ਹੈ।
ਅੱਛਾ,
ਹਾਂਜੀ ਹਾਂ, ਇਹ ਵੀ ਬਸ ਪੱਖਾ ਬਚ ਗਿਆ ਸਾਡਾ ਤਾਂ ਚੱਲਦਾ ਅੱਜ ਇਹ, ਨਹੀਂ ਤਾਂ ਇਹ ਚੋਂਦਾ ਸੀ ਸਾਰਾ।
ਠੀਕ ਹੈ,
ਇੱਧਰ ਡਾਟ ਹੈ, ਇਹ ਵੀ ਪਲਾਸਟਰ ਕਰਨ ਵਾਲੀ ਹੈ ਅਤੇ ਉਹ ਵੀ ਐਂ ਬਦਲਣ ਵਾਲੀ ਹੈ।
ਠੀਕ।
ਹਾਂਜੀ, ਆਹ ਦੇਖ ਲਓ ਇੱਧਰ।
ਅੱਛਾ, ਦਿਖਾ ਦਿਓ, ਦਿਖਾ ਦਿਓ ਜੋ ਵੀ ਹੈ, ਜੋ ਵੀ ਸਮੱਸਿਆ ਦਿਖਾਓ।
ਹਾਂਜੀ
ਡਾਟਾ ਵੀ ਮਾਂ ਖੜ ਕਿੱਥੇ ਰਹੀਆਂ ਨੇ, ਡਾਟਾ ਲੋਕਾਂ ਦੇ ਉੱਤੇ ਡਿੱਗ ਜਾਂਦੀਆਂ ਨੇ।
ਹਾਂਜੀ, ਆਹ ਵਾਲੀ ਤੇ ਇਹਦੇ ਉੱਤੇ ਡਿੱਗਦੇ।
ਓਹ ਸੌਰੀ, ਮੰਦਰ ਅੰਦਰ ਹਨਾ,
ਕੋਈ ਨਹੀਂ, ਕੋਈ ਨਹੀਂ।
ਬਾਹਰ ਬਾਹਰ ਵੀ ਦਿਖਾ ਦੇ, ਕੋਈ ਗੱਲ ਨਹੀਂ। ਰੱਬ ਆਸਰੀ ਹੈ, ਘਰੇ ਚਿਰਾਗ ਲੱਗੇ ਹੋਏ ਨੇ, ਦਿਖਾ ਦੇ ਮੁੰਡਾ।
ਹਾਂਜੀ ਹਾਂ।
ਠੀਕ ਹੈ
ਅਤੇ ਮੈਂ ਪਿੰਡ Mour Patiala ਦਾ ਰਹਿਣ ਵਾਲਾ ਆ।
ਜੀ।
ਬਾਕੀ ਤੁਹਾਨੂੰ ਘਰ ਤੁਸੀਂ ਆਪਦਾ ਦੇਖ ਲਓ। ਹਾਂਜੀ, ਇਹਦੀ ਹਾਲਤ ਗੰਭੀਰ ਹੈ।
ਅੱਛਾ, ਕੀ ਮੰਗ ਕਰਦੇ ਹੋ ਸਰਕਾਰ ਤੋਂ?
ਹਾਂਜੀ, ਮੰਗ ਤਾਂ ਇਹੀ ਕਰਦੇ ਜੀ, ਸਾਡੀਆਂ ਸੱਤੀ ਬਦਲੀਆਂ ਜਾਣ, ਇਹੀ ਬਹੁਤ ਆ।
ਠੀਕ ਹੈ।
ਹਾਂਜੀ, ਘਰ ਨਹੀਂ ਸਾਰਾ ਦੇ, ਅਸੀਂ ਇਕੱਲਾ ਸੱਤੀ ਬਦਲਣਾ ਚਾਹੁੰਦੇ।
ਬਹੁਤੀਆਂ ਵੱਡੀਆਂ ਡਿਮਾਂਡਾਂ ਨਹੀਂ ਹੈਗੀਆਂ ਇਹਨਾਂ ਦੀਆਂ, ਸਿਰਫ ਇਹ ਆਪਦੇ ਲਈ ਪੱਕੀ ਛੱਤ ਚਾਹੁੰਦੇ ਨੇ। ਪਤਾ ਹੀ ਕੀ ਨਾਮ ਆਪਣਾ?
ਗੁਰਮੀਤ ਕੌਰ ਹੈ ਜੀ।
ਗੁਰਮੀਤ ਕੌਰ। ਅੱਛਾ, ਆ ਜਾਓ, ਇਹਨਾਂ ਦਾ ਵੀ ਘਰ ਤੁਹਾਨੂੰ ਦਿਖਾ ਦਿੰਦੇ ਹਾਂ।
ਹਾਂਜੀ।
ਇਹ ਵੀ ਸੁਪਰਾ ਮੋੜੀ ਹੈ ਨਾ ਜੀ?
ਹਾਂਜੀ, ਨਹੀਂ ਸੁਖਪੁਰਾ ਮੋੜ ਨਹੀਂ ਹੈ, ਇਹ Mour Patiala.
ਹਾਂਜੀ, Mour Patiala, Mour Patiala ਹੈ।
ਹਾਂ, ਵੱਡਾ ਪਿੰਡ ਆ।
ਠੀਕ ਹੈ, ਵੱਡਾ ਮੋੜ ਕਹਿ ਦਿੰਦੇ ਇਹਨੂੰ।
ਹਾਂ, ਵੱਡਾ ਮੋੜ ਕਹਿੰਦੇ ਇਹਨੂੰ।
ਠੀਕ ਹੈ, ਠੀਕ ਹੈ, ਠੀਕ ਹੈ। ਚਲੋ ਆਪਾਂ।
ਹੁਣ ਤਾਂ ਜੀ ਚੌਂਦਾ ਤਾਂ ਦੇਖੋ ਬਿਲਕੁਲ ਸਾਰਾ ਦਾ ਦੇਖੋ, ਠੀਕ ਹੈ।
ਅੱਛਾ
ਉਹ ਇਧਰੋਂ ਟੁੱਟੇ ਪਿਆ ਬਾਲੇ, ਉਹ ਸਾਰੇ ਟੁੱਟੇ ਪਏ ਆ।
ਅੱਛਾ, ਠੀਕ ਹੈ ਨਾ,
ਹਾਂ, ਜਮਾ ਬਿਲਕੁਲ ਸਾਰੀ ਚੌਂਦੀ ਆ, ਲਾਓ ਉਧਰ ਪਾਸਾ।
ਠੀਕ ਹੈ,
ਠੀਕ ਹੈ।
ਇਹ ਤਾਂ ਸਰ ਮੈਂ ਮਿੱਟੀ ਸਿੱਟਦੀ ਸੀ ਤਾਂ ਤੋਂ ਤਾਂ ਤੋਂ ਡਿੱਗ ਗਈ ਸੀਗੀ।
ਹਾਂਜੀ, ਠੀਕ ਹੈ।
ਇਹ ਤਾਂ ਮੁੰਡੇ ਨੇ ਚੱਕਿਆ ਆ ਕੇ।
ਅੱਛਾ, ਤੁਹਾਡੇ ਹੀ ਸੱਟ ਵੱਜੀ ਸੀ ਨਾ?
ਹਾਂਜੀ। ਹਾਂ, ਮੇਰੇ ਆਹ ਮੋਢੇ ਤੇ ਸੱਟ ਵੱਜੀ ਹੈ ਜੀ।
ਹਾਂ, ਵੱਜੀ ਵੀ ਆਵਾਂ ਕਿਹਾ।
ਸਰ, ਉਹ ਹਲੇ ਵੀ ਪਾਣੀ ਖੜਾ ਜੀ, ਹੋ ਸਕਦਾ ਉਹ ਦੇ ਕੰਧਾਂ ਦੇ ਉੱਤੇ ਉਹ।
ਹਾਂ, ਆਹ ਦੇਖ ਲਓ ਜੀ, ਪਾਣੀ ਨਾਲ ਚਿਉਂ ਚਿਉਂ ਹਜੇ ਪਾਣੀ ਖੜਾ, ਮੋਢੇ ਦਾ ਕਰਕੇ ਮੈਂ ਤਾਂ ਚੱਕ ਨਿਕਲਿਆ ਨੀਗਾ।
ਠੀਕ ਹੈ,
ਹਾਂਜੀ, ਬਸ ਸਾਨੂੰ ਤਾਂ ਸੱਤ ਹੀ ਬਦਲਣ ਨੂੰ।
ਇਹ ਇੱਥੇ ਦੋਸਤੋ ਕੱਲੇ ਕੱਲੇ ਘਰ ਦੀ ਨਾ ਮੈਂ ਜੇ ਵੀਡੀਓ ਬਣਾਉਣ ਲੱਗਾ ਤਾਂ ਮੈਨੂੰ ਲੱਗਦਾ ਹੈ ਘੱਟੋ ਘੱਟ ਅੱਠ ਤੋਂ ਦਸ ਦਿਨ ਲੱਗ ਜਾਣਗੇ, ਲੇਕਿਨ ਮੈਂ ਘੱਟ ਲਫ਼ਜ਼ਾਂ ਦੇ ਵਿੱਚ ਤੁਹਾਡੇ ਤੋਂ, ਤੁਹਾਡੇ ਰਾਹੀਂ ਬਸ ਇੰਨੀ ਹੀ ਮੰਗ ਕਰੂੰਗਾ ਕਿ ਇਹਨਾਂ ਪਰਿਵਾਰਾਂ ਦੀ ਮਦਦ ਲਈ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ ਤੇ ਉਹਨਾਂ ਲੋਕਾਂ ਤੱਕ ਪਹੁੰਚਾਓ ਜੋ ਸ਼ਾਇਦ ਇਹਨਾਂ ਪਰਿਵਾਰਾਂ ਦੀ ਮਦਦ ਕਰ ਸਕਦੇ ਹੈ।
ਲੱਗ ਜਾਣਗੇ ਜੀ, ਬਿਲਕੁਲ ਹੀ ਲੱਗਣਗੇ ਯਾਰ।
ਸ਼ਾਇਦ ਕਿਸੇ ਸਹੀ ਸਰਕਾਰੀ ਨੁਮਾਇੰਦੇ ਨੂੰ ਇਹਨਾਂ ਤੇ ਤਰਸ ਆ ਜਾਏ।
ਤੁਹਾਡਾ ਵੀ ਸਾਰਾ ਚੋਣਾ ਗਾ? ਹੂੰ ਹੂੰ।
ਹਾਂਜੀ ਵੀਰੇ, ਉਹ ਵੀ ਦੋ ਬਾਲੇ ਟੁੱਟੇ ਵੀ ਪਏ।
ਅੱਛਾ।
ਹਾਂਜੀ, ਹਾਰ ਕੇ ਅਸੀਂ ਤਾਂ ਉੱਧਰ ਬੈਠੇ ਆ ਮੁੰਡੇ ਦੇ ਘਰੇ ਜਾ ਕੇ ਹਾਰ।
ਅੱਛਾ, ਦੂਜੇ ਮੁੰਡੇ ਦੇ ਘਰੇ ਜਾ ਕੇ।
ਹਾਂਜੀ, ਹਾਰ ਕੇ ਚੋਂਦਾ ਵਾਲਾ ਸੀਗਾ ਇੱਧਰੋਂ ਹਾਰ ਕੇ।
ਇਸੇ ਬਰਸਾਤਾਂ ਦੇ ਮੌਸਮ 'ਚ ਨਾ ਹੁਣ ਘਰ ਘਰ ਛੱਤਾਂ ਡਿੱਗ ਰਹੀਆਂ ਨੇ, ਤੇ ਆਪਾਂ ਤਾਂ ਇਹੀ ਰਾਏ ਦੇਵਾਂਗੇ ਕਿ ਭਾਈ ਘਰ ਦੇ ਵਿੱਚ ਨਾ ਰਹੋ ਅਗਰ ਘਰ ਸੇਫ ਨਹੀਂ ਹੈਗਾ।
ਹਾਂ, ਹਾਂਜੀ
ਹਰ ਬੰਦੇ ਨੂੰ ਇਹੀ ਸਲਾਹ ਹੈ, ਠੀਕ ਹੈ।
ਹਾਂਜੀ ਹਾਂਜੀ।
ਸਰਕਾਰ ਵੀ ਇਹੀ ਚੀਜ਼ ਕਹਿ ਰਹੀ ਹੈ ਕਿ ਕਿਰਾਂ ਘਰ ਚੋਂ ਬਾਹਰ ਆ ਜਾਓ, ਠੀਕ ਹੈ, ਕਿ ਜਾਨੀ ਨੁਕਸਾਨ ਨਾ ਹੋਵੇ ਕਿਸੇ ਦਾ।
ਠੀਕ। ਹਾਂਜੀ
ਲੇਕਿਨ ਆਰਥਿਕ ਸਹਾਇਤਾ ਜੋ ਹੈ ਉਹ ਤਾਂ ਦੇਖੋ ਸਰਕਾਰ ਹੀ ਕਰ ਸਕਦੀ ਹੈ।
ਹਾਂਜੀ।
ਠੀਕ, ਤੁਹਾਡਾ ਨਾ ਹੈ?
ਹਾਂਜੀ।
ਅੱਛਾ, ਚਲੋ ਦੱਸੋ ਮਾੜਾ ਜਿਹਾ ਆਪਦਾ ਨਾਮ ਨੂੰ ਦੱਸੋ।
ਹਾਂਜੀ, ਬੰਤਾ ਸਿੰਘ ਮੇਰਾ ਨਾਮ ਹੈ ਜੀ।
ਹਾਂ।
Mour Patiala ਤੋਂ ਬੋਲਦੇ ਹਾਂ।
ਹੂੰ।
ਤੇ ਟਾਇਰ ਵਾਲਾ ਜੀ, ਦੇਖੋ।
ਅੱਛਾ, ਕੀ ਸਮੱਸਿਆ ਆਉਂਦੀ ਹੈ ਰਹਿਣ ਦੇ ਵਿੱਚ?
ਇਹਨੇ ਵਿੱਚ ਚੌਂ ਚੋਂਦਾ ਜੀ ਸਾਰਾ।
ਅੱਛਾ, ਤੇ ਹੋਰ ਕੋਈ ਕਿਸੇ ਪਾਸੋਂ ਕੋਈ ਕੰਧ ਕੁੰਧ ਨਹੀਂ ਬੈਠੀ ਹੋਈ?
ਹਾਂਜੀ। ਹਾਂਜੀ ਹਾਂਜੀ, ਕੰਧ ਬੈਠੀ ਜੀ ਉਧਰ।
ਅੱਜ
ਆਹ ਦੇਖੋ ਜੀ।
ਦਿਖਾ ਦੇ। ਆ ਕੰਧਾਂ ਦਾ ਹਾਲ ਦੇਖ ਲਓ ਦੋਸਤੋ, ਇਹਨਾਂ ਘਰਾਂ ਦੇ ਵਿੱਚ ਰਹਿਣ ਨੂੰ ਲੋਕ ਮਜਬੂਰ ਨੇ, ਜਾਨ ਦਾ ਖਤਰਾ ਬਣਿਆ ਹੋਇਆ ਚੌਵੀ ਘੰਟੇ।
ਹਾਂਜੀ ਹਾਂਜੀ
ਦੇਖ ਲਓ ਵੀਰ ਜੀ, ਉੱਤੋਂ ਸਾਨੂੰ ਆਏ ਕਹਿੰਦੇ ਆ ਵੀ ਜਦੋਂ ਡਿੱਗੂ।
ਹਾਂ, ਹਜੇ ਲੋਕਾਂ ਨੂੰ ਇਹ ਕਿਹਾ ਜਾਂਦਾ ਹੈ ਕਿ ਜਦ ਛੱਤ ਡਿੱਗ ਪਊਗੀ ਉਦੋਂ ਬਾਅਦ ਤੁਹਾਡੀ ਸਹਾਇਤਾ ਕੀਤੀ ਜਾਊਗੀ।
ਹਾਂਜੀ। ਹਾਂ, ਤੁਹਾਡੀ ਸਹਾਇਤਾ ਕੀਤੀ ਜਾਏ।
ਹਾਲਾਤ ਬਹੁਤ ਜ਼ਿਆਦਾ ਖਰਾਬ ਨੇ ਦੋਸਤੋ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਮੈਂ ਬਾਰ-ਬਾਰ ਕਹਿ ਰਿਹਾ ਕਿਉਂਕਿ ਬਿਨਾਂ ਸ਼ੇਅਰ ਕਰੇ ਸਹੀ ਬੰਦਿਆਂ ਤੱਕ ਇਹ ਵੀਡੀਓ ਪਹੁੰਚਣੀ ਨਹੀਂ ਸ਼ਾਇਦ, ਜੋ ਇਹਨਾਂ ਲੋਕਾਂ ਦੀ ਮਦਦ ਕਰ ਸਕਦੇ।
ਹਾਂਜੀ ਹਾਂਜੀ। ਨਾ ਸੈਕਟਰੀ ਆਇਆ, ਨਾ ਪਟਵਾਰੀ ਆਇਆ ਕੋਈ।
ਠੀਕ ਹੈ। ਅੱਛਾ, ਕੋਈ ਆਇਆ ਹੀ ਨਹੀਂ ਇੱਥੇ?
ਨਾ ਜੀ ਨਾ, ਕੋਈ ਨਹੀਂ ਆਇਆ।
ਠੀਕ ਹੈ। ਤੁਹਾਡਾ ਨਾਮ ਦੱਸ ਦਿਓ ਤੇ ਸਮੱਸਿਆ ਕੀ ਉਹ ਦੱਸੋ।
ਵੀਰੇ ਕ- ਕੁਲਦੀਪ ਕੌਰ।
ਅੱਛਾ ਜੀ, ਕੀ ਸਮੱਸਿਆ ਹੈ ਆਪਣੀ?
ਸਮੱਸਿਆ ਵੀਰੇ ਮੇਰੀ ਇਹ ਹੈ ਕਿ ਮੇਰੀ ਮੁਰੰਮਤ ਹੋਣੀ ਚਾਹੀਦੀ ਹੈ ਘਰ ਦੀ।
ਅੱਛਾ, ਕੀ ਕੀ ਹੋਇਆਗਾ ਦੇਖਿਓ।
ਠੀਕ ਆ, ਇੱਧਰ ਕੰਧ ਬੈਠੀ ਹੋਈ ਹੈ ਵੀਰੇ, ਉਹਨੇ ਸਾਰੀ ਗਾਰੇ ਚ ਉਹ ਕੱਢੀ ਹੋਈ ਹੈ ਇੱਟਾਂ ਵਿੱਚ।
ਅੱਛਾ, ਮਾੜਾ ਜਿਹਾ ਦਿਖਾ ਦਿਓ, ਗਾਰੇ ਚ ਕੰਧ ਹੈ ਇਹ ਸਾਰੀ?
ਹਾਂਜੀ, ਗਾਰੇ ਚ ਹੀ ਹੈ, ਦੇਖ ਲਓ ਵੀ।
ਅੱਛਾ।
ਹਾਂਜੀ, ਸਾਰੇ ਉਹ ਤੋਂ ਇੱਟਾਂ ਡਿੱਗ ਰਹੀਆਂ ਨੇ।
ਅੱਛਾ ਜੀ।
ਉਹਦੇ ਵੀਰੇ ਇੱਥੋਂ ਸਾਰੇ ਪਾਣੀ ਆ ਰਿਹਾ ਨੇ।
ਅੱਛਾ, ਤੁਸੀਂ ਘਰ ਦੇ ਵਿੱਚ ਹੀ ਰਹਿ ਰਹੇ ਹੋ?
ਹਾਂ। ਹਾਂ, ਇਸੇ ਘਰ ਦੇ ਵਿੱਚ ਰਹਿ।
ਡਰ ਨਹੀਂ ਲੱਗਦਾ ਭੈਣੇ ਕਿ ਛੱਤ ਛੁੱਤ?
ਵੀਰੇ ਡਰ ਤਾਂ ਲੱਗਦਾ ਗਾ, ਕੀ ਕਰੀਏ ਫਿਰ ਹੁਣ।
ਹਾਂ। ਅੱਛਾ, ਧ- ਧਰਮਸ਼ਾਲਾ ਵੀ ਤੁਹਾਡੀ ਤਾਂ ਕਹਿੰਦੇ ਚੋਈ ਜਾਂਦੀ ਹੈ।
ਹਾਂਜੀ। ਹਾਂ, ਸਾਰੇ ਚੋਈ ਜਾਂਦੇ ਵੀਰੇ।
ਠੀਕ ਹੈ।
ਆਣੀ ਚਾਹੀਦਾ ਵੀਰੇ, ਚੱਲ ਮਕਾਨ ਵੀ ਕੋਈ ਨਹੀਂ ਆਪਣਾ ਤਾਂ ਮੁਰੰਮਤ ਜੋਗੇ ਹੀ ਆ ਜਾਣ, ਉਹ ਵੀ ਕੋਈ ਚੱਲ ਨਹੀਂ ਹੈਗਾ ਨਾ, ਉਹੀ ਬਹੁਤ ਹੈਗੀ।
ਠੀਕ। ਹਾਂ, ਇਹਨਾਂ ਲੋਕਾਂ ਦੇ ਅੰਦਰ ਨਾ ਕੋਈ ਲਾਲਚ ਨਹੀਂ ਹੈਗਾ, ਸਿਰਫ ਇਹ ਮਦਦ, ਹਾਂ, ਮਦਦ ਸਿਰਫ ਇਸ ਕਰਕੇ ਮੰਗ ਰਿਹਾ ਹੈ ਕਿਉਂਕਿ ਦਿਹਾੜੀਦਾਰ ਬੰਦੇ ਦੀ ਨਾ ਦਿਹਾੜੀ ਨਾਲ ਸਿਰਫ ਹਾਂ ਰੋਟੀ ਰੋਟੀ ਫੁਲਕਾ ਹੀ ਚੱਲਦਾ ਹੈ ਦਿਹਾੜੀਦਾਰ ਬੰਦੇ ਦਾ।
ਹਾਂ, ਬਾਹਲਾ ਆਪਾਂ ਵੀਰੇ ਉਹ ਵੀ ਨਹੀਂ ਹੈਗਾ ਤੁਸੀਂ ਆਪ। ਹਾਂ, ਦਿਹਾੜੀਦਾਰ ਬੰਦੇ ਤਾਂ ਇਹ ਵੀ ਨਹੀਂ ਹੁੰਦੀ ਵੀਰੇ, ਤੁਸੀਂ ਆਪ ਸਿਆਣੇ ਹੋ ਨਾ। ਹਾਂ, ਦਿਹਾੜੀਦਾਰ ਬੰਦੇ, ਸਹੀ ਗੱਲ ਹੈ ਵੀਰੇ।
ਹੂੰ, ਚਲੋ।
ਬਹੁਤ ਜ਼ਿਆਦਾ ਅਸੀਂ ਮਕਾਨ ਗਿਰਨ ਵਾਲਾ ਹੋਇਆ ਪਿਆ, ਨੀਚੇ ਪੈਂਦੇ ਆ ਥੱਲੇ ਇੱਧਰ ਉਰਲੇ ਪਾਸੇ ਆ ਕੇ ਵੀ ਤਿੰਨ ਲੜਕੀਆਂ ਨੇ ਮੇਰੇ, ਅੱਜ ਕੰਮ ਤੇ ਗਏ ਨੇ ਦਿਹਾੜੀ ਤੇ।
ਹਾਂ ਜੀ। ਜੀ। ਠੀਕ ਹੈ। ਅੱਛਾ।
ਬਸ ਸਾਡੀ ਸੱਤ ਪੈਣੀ ਚਾਹੀਦੀ ਆ, ਤੁਸੀਂ ਅੰਦਰ ਵੜ ਕੇ ਦੇਖੋ ਵੀ ਬਹੁਤ ਬੁਰਾ।
ਅੱਛਾ। ਅੱਛਾ, ਚਲੋ ਠੀਕ ਹੈ ਜੀ।
ਬਸ ਇਹੀ ਅਸੀਂ ਤਾਂ ਕਹਿੰਦੇ ਵੀ ਸਾਡੀ ਸੱਤ ਪੈਣੀ ਚਾਹੀਦੀ ਆ।
ਚਲੋ ਕੋਈ ਗੱਲ ਨਹੀਂ, ਤੁਹਾਡਾ ਘਰ ਵੀ ਦਿਖਾ ਦਿੰਦੇ ਆ, ਆ ਜਾਓ। ਛੋ ਕੇ ਲੈ, ਹਾਂ ਚਲੋ।
ਐਂ ਗੁਆਂਢੀਆਂ ਤੋਂ ਤਰਪਾਲ ਲੈਤੀ ਆ, ਉੱਪਰ ਪਾਈ ਹੋਈ ਆ, ਹੁਣ ਇੰਨਾ ਕੋਈ ਕਰ ਨਹੀਂ ਸਕਦੇ ਕੁਛ।
ਹੂੰ ਹੂੰ। ਹਾਂਜੀ ਹਾਂਜੀ।
ਆ ਤਿੰਨ ਲੜਕੀਆਂ ਨੇ, ਅੰਦਰੋਂ ਸਾਰਾ ਚੋਈ ਜਾਂਦਾ।
ਠੀਕ ਹੈ ਜੀ। ਠੀਕ ਹੈ, ਆ ਜਾਓ ਮਾੜਾ ਜਿਹਾ ਅੰਦਰੋਂ ਦਿਖਾ ਦਿੰਦੇ ਉਹਨਾਂ ਦਾ ਘਰ ਵੀ।
ਆਹ ਦੇਖੋ ਜੀ, ਆਹ ਡਿੱਗਣ ਵਾਲਾ ਹੋਇਆ ਪਿਆ। ਆਹ ਤਾਂ ਹੈਗੀ ਬਾਲਿਆਂ ਦੀ ਛੱਤ ਟਾਇਰ ਵਾਲੇ ਦੀ। ਆਹ ਅੰਦਰੋਂ ਦੇਖੋ ਆ ਕੇ, ਆਹ ਸਿਲਕੀ ਵਾਲਾ ਪਾਇਆ ਹੋਇਆ, ਥੰਮੀਆਂ ਲਾਈ ਹੋਈਆਂ ਨੇ, ਇੱਕ ਥੰਮੀ ਕੱਢਤੀ ਸਾਨੇ ਜੀ।
ਅੱਛਾ।
ਹਾਂਜੀ, ਆਹ ਦੇਖੋ, ਆਹ ਡਿੱਗ ਥੰਮੀਆਂ।
ਆ ਸਪੋਰਟ ਲਾ ਕੇ ਖੜਾ ਹੋਇਆ ਹੈ ਨਾ?
ਹਾਂਜੀ, ਸਪੋਰਟ ਲਾ ਕੇ ਕਢਾਏ ਹੋਏ ਨੇ।
ਠੀਕ ਹੈ। ਤੇ ਦੋਸਤੋ,
ਸਾਡੀ ਤਾਂ ਇਹੀ ਆਹ ਹੋਣਾ ਚਾਹੀਦਾ, ਸਾਡਾ ਘਰ ਪਾਉਣਾ ਚਾਹੀਦਾ ਜੀ। ਹਾਂਜੀ,
ਬਿਲਕੁਲ ਬਿਲਕੁਲ। ਤੇ ਦੋਸਤੋ, ਇਸ ਪਿੰਡ ਦੇ ਜਿੰਨੇ ਵੀ ਹੁਣ ਤੱਕ ਮੈਂ ਤੁਹਾਨੂੰ ਘਰ ਦਿਖਾ ਚੁੱਕਿਆ ਨਾ, ਸਾਰਿਆਂ ਦੀ ਹਾਲਤ ਬਹੁਤ ਖਸਤਾ ਹੈ, ਪਰ ਲੋਕ ਜੋ ਹੈ ਮਜਬੂਰ, ਹਾਂ, ਲੋਕ ਇੰਨੇ ਮਜਬੂਰ ਨੇ ਕਿ ਆਪਦਾ ਘਰ ਛੱਡ ਕੇ ਜਾ ਵੀ ਨਹੀਂ ਸਕਦੇ, ਤੇ ਘਰ ਦੀਆਂ ਛੱਤਾਂ ਦੇ ਹਾਲਾਤ ਇਹੋ ਜਿਹੇ ਨੇ ਕਿ ਕਿਸੇ ਵੇਲੇ ਵੀ ਕਿਸੇ ਤਰ੍ਹਾਂ ਦਾ ਜਾਨੀ ਨੁਕਸਾਨ ਹੋ ਸਕਦਾ ਹੈ।
ਵੀ ਅੰਦਰ ਅਸੀਂ ਪੈ ਨਹੀਂ ਸਕਦੇ।
ਆ ਜਾ ਭਰਾ, ਲੈ ਭਰਾ, ਮਾੜਾ ਜਿਹਾ ਪਹਿਲਾਂ ਆਪਦਾ ਨਾਂ ਨੂੰ ਦੱਸ ਦੇ, ਪਿੰਡ ਦਾ ਨਾਂ ਦੱਸ ਦੇ ਆਪਦੇ।
ਪਿੰਡ ਦਾ ਨਾਂ ਜੀ Mour ਨਾਭਾ ਜੀ, ਇਹ ਲੋਢਾ ਪੱਤੀ ਹੈ ਜੀ, ਲੋਢਾ।
ਹਾਂਜੀ। ਪ- Patiala Patiala.
ਹੈ ਪਹਿਲਾਂ ਹੁਣ ਪਟਿਆਲਾ ਹੋਊ ਜੀ, ਪਹਿਲਾਂ ਲੋਢਾ ਹੀ ਸੀਗੀ।
ਅੱਛਾ, ਹੋਣ ਵਾਲੀ ਦੱਸਣੀ ਪਊ ਨਾ।
ਹਾਂ, ਹੁਣ ਹੋ ਸਕਦੀ। ਅੱਛਾ ਜੀ, ਹੁਣ ਹੋ ਸਕਦੀ।
ਹਾਂ, ਅੱਛਾ, ਤੁਸੀਂ ਵੀ ਦੱਸ ਦਿਓ ਆਪਦੇ ਘਰ ਦੀ ਜੋ ਵੀ ਸਮੱਸਿਆ ਵਾ।
ਕਾਗਜ਼ਾਂ ਕਿਹੜਾ ਅਨਪੜ੍ਹ ਬੰਦੇ ਆ ਜੀ। ਆ ਘਰ ਜੀ ਇੱਧਰ ਦੇਖ ਲਓ ਜੀ, ਆ ਸਾਰੀਆਂ ਕੰਧਾਂ ਜੀ ਦਬ ਗਈਆਂ ਜੀ, ਸਾਰਾ ਦਾ ਬਗਲ ਦੀਆਂ ਗਈਆਂ, ਬਾਲਿਆਂ ਦੀਆਂ ਛੱਤਾਂ ਜੀ ਸਾਰਾ।
ਉਧਰ ਪੀਰਾਂ ਦਾ ਦਰਬਾਰ ਦਿਖਾ ਦੇ ਕਰ।
ਹੂੰ ਅੱਛਾ,
ਜੀ ਸਾਰਾ ਜਗਾੜ ਮੰਟੀ ਮੱਚ ਗਿਆ ਜੀ।
ਪਤਾ ਨਹੀਂ ਸਰਕਾਰਾਂ ਕੋਲੇ ਨਾ ਕਿਹੜੇ ਪੈਮਾਨੇ ਨੇ, ਕੀ ਮਾਪਦੰਡ ਬਣਾਉਂਦੀਆਂ ਸਰਕਾਰਾਂ, ਜੋ ਐਸੇ ਪਰਿਵਾਰਾਂ ਦੀ ਗਰੀਬੀ ਇਹਨਾਂ ਨੂੰ ਨਜ਼ਰ ਨਹੀਂ ਆਉਂਦੀ।
ਹਾਂਜੀ, ਬਾਲੇ ਜੀ ਸਾਰੇ ਟੁੱਟ ਕੇ ਪਏ ਜੀ, ਤਾਂ ਮਾਰ ਲਓ ਜੀ ਇੱਧਰ ਟੁੱਟੇ ਪਏ, ਇੱਧਰਲੇ ਕਮਰੇ 'ਚ ਤਾਂ ਦਰਬਾਰ ਦੇ ਪੀਰਾਂ ਦੇ ਇੱਧਰ ਵੀ ਟੁੱਟੇ ਚੁੱਕੇ ਪਏ,
ਅੱਛਾ ਅੱਛਾ ਅੱਛਾ, ਠੀਕ ਹੈ। ਰਹਿੰਦੇ ਘਰ ਦੇ ਵਿੱਚ ਹੀ ਹੋ?
ਪੱਕੇ ਵੀ ਮੱਚ ਚੁੱਕੇ ਜੀ।
ਠੀਕ ਹੈ।
ਹਾਂਜੀ, ਉਰੀ ਰਹਿੰਦੇ ਆ ਜੀ। ਅੱਕ ਕੇ ਜੀ ਫਿਰ ਬਾਹਰ ਜੀ ਕਾਗਜ਼ ਪਾਉਣਾ ਪਿਆ ਮੁੱਲ ਲੈ ਕੇ ਜੀ, ਉਹੀ ਕਾਗਜ਼ ਕੋਠੇ ਤੇ ਪਾਏ ਜੀ, ਉਹੀ ਲਾ ਕੇ ਬਾਹਰ ਇੱਥੇ ਪੀਟਰ ਜਿਹੜਾ ਸੀਗਾ ਜੀ, ਪੀਟਰ ਜਿਹੜੇ ਦੇ ਨਾਲ ਕਾਗਜ਼ ਪਾ ਕੇ ਤਾਂ ਫਿਰ ਜੀ ਉਹਦੇ ਬੱਚਿਆਂ ਨੂੰ ਪਾਏ ਜੀ।
ਅੱਛਾ, ਠੀਕ ਹੈ।
ਤਿੰਨ ਕੁੜੀਆਂ ਜੀ, ਇੱਕ ਮੁੰਡਾ ਗਾ ਜੀ।
ਹੂੰ
ਤੇ ਸਾਨੂੰ ਅਸੀਂ ਸਰਕਾਰਾਂ ਨੂੰ ਅਸੀਂ ਕਹਿੰਦੇ ਵੀ ਸਾਡੀ ਮਦਦ ਕਰੀ ਆ ਵੀ ਛੱਤਾਂ ਹੀ ਬਦਲੀਆਂ ਜਾਣ ਜੀ ਛੇਕੜ ਨੂੰ, ਹੋਰ ਤਾਂ ਕੀ ਹੈ ਜੀ। ਵੀ ਬੱਚਿਆਂ ਤੋਂ ਉਹਦੀ ਆ ਤਾਂ ਜਦੋਂ ਬਾਅਦ ਦੇ ਵਿੱਚ ਤਾਂ ਕੀ ਫਾਇਦਾ ਜੀ ਪੈਸੇ ਦੇਣ ਦਾ, ਜਦੋਂ ਬੱਚਾ ਜਾਂ ਕੋਈ ਥੱਲੇ ਨੱਪ ਲਏ ਜੀ ਛੱਤ।
ਜਦੋਂ ਕੋਈ ਜਾਨੀ ਨੁਕਸਾਨ ਹੋ ਗਿਆ ਹਨਾ।
ਹਾਂਜੀ ਹਾਂਜੀ
ਠੀਕ ਹੈ। ਆ ਆ ਮਾਈ ਆ ਮਾਈਕ ਫੜੋ, ਅੰਦਰ ਜਾਓ।
ਹਾਂਜੀ ਸਗੀ। ਹਾਂਜੀ
ਚੱਪਲ ਮੇਰੇ ਬੂਟ ਪਾਏ ਨਾ, ਤੁਸੀਂ ਦੱਸ ਦਿਓ ਮਾੜਾ ਜਿਹਾ।
ਹਾਂਜੀ, ਬਾਲੇ ਜੀ ਸਗੀ ਸਰਵਰ ਪੀਰ ਲੱਖਾਂ ਦੇ ਦਾਤੇ ਦਾ ਦਰਬਾਰ ਸੀਗਾ ਜੀ।
ਅੱਛਾ,
ਇਹ ਜੀ ਥੋਲੇ ਥੋਲੇ ਪਾਉਣੇ ਆ ਜੀ ਇੱਥੇ ਦਰਬਾਰ 'ਚ ਜੀ, ਬਸ ਵੀ ਸੰਗਤ ਦਾ ਵੀ ਭਲਾ ਜੀ, ਸਾਡਾ ਵੀ ਟਾਈਮ ਪਾਸ ਹੋ ਜਾਂਦਾ ਨਾਲ।
ਠੀਕ ਹੈ, ਠੀਕ ਹੈ।
ਤੇ ਇਹ ਵੀ ਡਿੱਗ ਚੁੱਕਿਆ ਬਾਲੇ ਜੀ, ਤੜਕ ਗਏ ਜੀ ਬਾਲੇ ਜੀ, ਹੁਣ ਇਹਨਾਂ ਦੇ ਵੀ ਬੈਠਣ ਜੋਗਰੇ ਨਹੀਂ ਰਹੇ।
ਇਹ ਵੀ ਡਿੱਗਣ ਦੇ ਹਾਲਾਤ 'ਚ ਹੈ। ਠੀਕ ਹੈ, ਠੀਕ ਹੈ, ਤੇ
ਬਸ ਇਹੀ ਮੰਗ ਹੈ ਜੀ ਸਾਡੀ, ਹੱਥ ਬੰਨ੍ਹ ਕੇ ਬੇਨਤੀ ਹੈ ਵੀ ਸਾਡੀ ਕੋਈ ਮਦਦ ਕਰੀ ਜਾਵੇ ਜੀ।
ਠੀਕ, ਬਹੁਤ ਵਧੀਆ।
ਇਹ ਤੂੰ ਬੋਲ ਬਾਬਾ, ਆਹ ਬਾਬੇ ਦੇ ਬਾਰੇ ਕੀ ਬੋਲਣਾ?
ਹਾਂਜੀ।
ਬਸ ਆਪਾਂ ਕੀ ਬੋਲਣਾ, ਬਸ ਮਾਲਕ ਦੀ ਕਿਰਪਾ ਯਾਰ।
ਬਾਰ ਵਾਰੀ।
ਕੋਈ ਕਾਗਜ਼ ਨਹੀਂ ਦਿੰਦਾ, ਕੋਈ ਲੈਣਾ ਨਹੀਂ ਦੇਣਾ ਨਹੀਂ ਗਾ ਕੁਛ, ਆਪਦੇ ਕੋਲੇ ਗੁੰਜਾਇਸ਼ ਨਹੀਂ ਗੀ, ਆਪ ਬਿਮਾਰ ਆਂਗੇ, ਘੱਟੋ ਘੱਟ ਵੀਹ ਦਿਨ ਹੋ ਗਏ ਰੋਟੀ ਖਾਧੀ ਨਹੀਂ ਹਜੇ ਤੱਕ।
ਅੱਛਾ
ਕਿਉਂ ਥੋੜ੍ਹਾ ਜਿਹਾ ਜ਼ਿਆਦਾ ਦਿੱਕਤ ਪੇਟ ਨੂੰ ਆਈ ਵੀ ਹੈਗੀ, ਜ਼ੋਰ ਜਦੋਂ ਕੰਮ 'ਤੇ ਲੱਗ ਜਾਂਦਾ ਮਾੜਾ ਮੋਟਾ।
ਅੱਛਾ ਅੱਛਾ।
ਹੂੰ ਇੰਨੇ ਹੀ ਆ ਹੋਣਾ।
ਚਲੋ, ਤੁਸੀਂ ਤਾਂ ਬਾਬੇ ਅੱਗੇ ਅਰਦਾਸ ਕਰ ਸਕਦੇ ਹੋ ਕਿ ਭਾਈ ਸਰਕਾਰ ਇਹਨਾਂ ਦੀ ਮਦਦ ਕਰੇ ਸਾਰੇ ਪਰਿਵਾਰਾਂ ਦੀ।
ਮੈਂ ਤਾਂ ਕਹਿੰਦਾ ਸਭ ਦੀ ਮਦਦ ਕਰੇ ਬਈ, ਠੀਕ ਹੈ ਕਿ ਨਹੀਂ?
ਜੀ ਜੀ।
ਆਪਾਂ ਤਾਂ ਹੱਥ ਬੰਨ੍ਹ ਕੇ ਬੇਨਤੀ ਇਹੀ ਹੈਗੀ ਵੀ ਮਦਦ ਕਿਸੇ ਦੀ ਜਾਂ ਕੋਈ ਗਰੀਬ ਬੰਦੇ ਦੀ ਕਰੂਗਾ, ਚੰਗੀ ਗੱਲ ਹੀ ਹੈ, ਕੋਈ ਮਾੜੀ ਗੱਲ ਨਹੀਂ।
ਹੂੰ ਬਿਲਕੁਲ।
ਹਾਂ।
ਇਸ ਪਿੰਡ ਦੇ ਲਗਭਗ ਮੈਂ ਅੱਠ ਤੋਂ ਦਸ ਘਰ ਇਸ ਵੀਡੀਓ ਦੇ ਵਿੱਚ ਦਿਖਾ ਚੁੱਕਿਆ, ਜਿਨ੍ਹਾਂ ਦੇ ਘਰ ਦੀ ਹਾਲਤ ਬਹੁਤ ਖਸਤਾ ਹੈ ਤੇ ਜਿਨ੍ਹਾਂ ਨੂੰ ਆਰਥਿਕ ਸਹਾਇਤਾ ਦੀ ਲੋੜ ਵੀ ਹੈ। ਬਸ ਮੈਂ ਹੁਣ ਵੀਡੀਓ the and ਕਰਦੇ ਹੋਏ ਸਿਰਫ ਇਹੀ ਲੋਕਾਂ ਨੂੰ ਕਹੂੰਗਾ ਕਿ ਭਾਈ ਇਸ ਵੀਡੀਓ ਨੂੰ ਇੰਨਾ ਸ਼ੇਅਰ ਜ਼ਰੂਰ ਕਰਿਓ ਕਿ ਕਿਸੇ ਐਸੇ ਬੰਦੇ ਤੱਕ ਇਹ ਵੀਡੀਓ ਜ਼ਰੂਰ ਪਹੁੰਚੇ ਜੋ ਸ਼ਾਇਦ ਇਹਨਾਂ ਪਰਿਵਾਰਾਂ ਦੀ ਮਦਦ ਕਰ ਸਕਦਾ ਹੈ, ਤੇ ਜੇ ਸਰਕਾਰ ਉਸ ਤੋਂ ਪਹਿਲਾਂ ਇਹਨਾਂ ਪਰਿਵਾਰਾਂ ਦੀ ਮਦਦ ਕਰਦੀ ਹੈ ਤਾਂ ਅਸੀਂ ਸਮਝਾਂਗੇ ਸਾਡੀ ਵੀਡੀਓ ਬਣਾਉਣ ਦਾ ਮਕਸਦ ਸਫਲ ਹੋਇਆ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਧੰਨਵਾਦ।